ਛੋਟੀ ਜੀ ਗਲਤੀ ਦੇ ਕਾਰਨ ਪੂਰੇ ਪਰਿਵਾਰ ਦੀ ਜਾਨ ਜਾ ਸਕਦੀ ਸੀ। ਤੁਸੀਂ ਹਾਲਾਤ ਵੇਖ ਸਕਦੇ ਹੋ ਕਿ ਪਰਿਵਾਰ ਦੀਆਂ ਜਿਹੜੀਆਂ ਲੋੜਵੰਦ ਚੀਜ਼ਾਂ ਸੀ, ਉਹ 1 ਮਿੰਟ ਦੇ ਵਿੱਚ ਸਵਾਹ ਹੋ ਗਈਆਂ ਨੇ, ਠੀਕ ਆ। ਗੱਡੀ ਦੇ ਹਾਲਾਤ ਵੇਖ ਲਓ, ਜਿਹੜਾ ਕਿ ਪੂਰੀ ਬਿਲਡਿੰਗ ਇਹ ਪਲਾਸਟਰ ਸੀਮੈਂਟ ਦੇ ਵਿੱਚ ਚਿਣਾਈ ਸੀ, ਜਿਹਦੀ ਕੋਈ ਡਿੱਗਣ ਦੀ ਕੋਈ ਮਨਿਆਦ ਨਹੀਂ ਟੱਪੀ ਸੀ। ਪਰ ਨਾਲ ਤੁਸੀਂ ਇੱਕ ਟਾਵਰ ਵੇਖ ਸਕਦੇ ਹੋ ਜਿਹੜਾ ਲੱਗਿਆ ਹੋਇਆ ਇਸ ਘਰ ਦੇ ਨਾਲ, ਠੀਕ ਆ। ਇਹ ਟਾਵਰ ਦੇ ਨਾਲ ਕੀਤੀ ਹੋਈ ਖੁਦਾਈ ਦੇ ਕਾਰਨ ਇਹ ਬਹੁਤ ਵੱਡਾ ਜਿਹੜਾ ਭਾਣਾ ਇਹ ਇੱਥੇ ਵਾਪਰਿਆਗਾ। ਪਰ ਇਹ ਪੂਰੀ ਘਟਨਾ ਵਾਪਰਦੀ ਕਿਵੇਂ ਆ? ਕਿਉਂਕਿ ਵੇਖੋ, ਨੁਕਸਾਨ ਹੋਇਆ ਵਹੀਕਲਾਂ ਦਾ ਜਿਹੜੇ ਘਰ ਦੇ ਵਿੱਚ ਸੀਗੇ, ਜਿੰਨੇ ਵਹੀਕਲ ਇਸ ਦੇ ਥੱਲੇ ਖੜੇ ਸੀ ਜਾਂ ਹੋਰ ਚੀਜ਼ਾਂ ਕੀਮਤੀ ਪਈਆਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਖਤਮ ਹੋ ਗਈਆਂ। ਪੌਜ਼ ਕਰ ਲਓ, ਆਜੋ। ਆਪਣੇ ਨਾਲ ਬਾਈ ਬਿੱਟੂ ਮੱਲਣ ਜੀ ਖੜੇ ਨੇ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਠੀਕ ਆ। ਜਿਸ ਪਰਿਵਾਰ ਦੇ ਇਹ ਦੁਖਾਂਤ ਵਾਪਰਿਆਗਾ, ਪੂਰੀ ਜਾਣਕਾਰੀ ਆਪਾਂ ਇਹਨਾਂ ਤੋਂ ਲਵਾਂਗੇ ਕਿ ਆਖਰਕਾਰ ਮਸਲਾ ਕੀ ਹੈ, ਇਹ ਕਿਵੇਂ ਹੈ ਜਿਹੜਾ ਭਾਣਾ ਵਾਪਰਦਾ, ਕੀ ਗੱਲਬਾਤ ਹੋਈ ਸੀ। ਸਤਿ ਸ਼੍ਰੀ ਅਕਾਲ ਬਾਈ ਬਿੱਟੂ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਵੇਂ ਇਹ ਭਾਣਾ ਵਾਪਰਿਆ ਜਿਹੜਾ ਇਹ?
ਸਭ ਤੋਂ ਮੰਦਭਾਗੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇਹ ਜਿਹੜਾ ਟਾਵਰ ਹੈ 135 ਫੁੱਟ ਉੱਚਾ ਜੀ, ਇਹ ਵੀਰੇ ਪਿੰਡ ਦੇ ਵਿੱਚ ਲੱਗ ਹੀ ਨਹੀਂ ਸਕਦਾ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ। ਕਿਉਂਕਿ ਘਰਾਂ ਦੇ ਵਿੱਚ, ਪਿੰਡ ਦੇ ਵਿੱਚ ਇਹਦੀ, ਠੀਕ ਹੈ, ਹੁਣ ਕਈ ਵੀਰ ਇਹ ਵੀ ਕਹਿਣਗੇ ਕਮੈਂਟਾਂ ਦੇ ਵਿੱਚ ਵੀ ਭਾਈ ਸੋਸ਼ਲ ਮੀਡੀਆ ਦਾ ਯੁੱਗ ਹੈ, ਮੋਬਾਈਲਾਂ ਦਾ ਯੁੱਗ ਹੈ, ਤੇ ਫਿਰ ਇਹ ਲੱਗ ਨਹੀਂ ਸਕਦਾ ਤਾਂ ਫਿਰ ਇਹ ਸਿਸਟਮ ਕਿਵੇਂ ਚੱਲੂ? ਬਿਲਕੁਲ ਜ਼ਰੂਰੀ ਹੈ, ਮਸ਼ੀਨਰੀ ਯੁੱਗ ਹੈ, ਠੀਕ ਹੈ, ਕਲਯੁਗੀ ਕਹਿ ਦਿਓ, ਅੱਜ ਮਸ਼ੀਨਰੀ ਯੁੱਗ ਕਹਿ ਦਿਓ, ਅੱਜ ਜ਼ਰੂਰਤਾਂ ਮੁਤਾਬਕ ਕਹਿ ਦਿਓ, ਅੱਜ ਮੋਬਾਈਲਾਂ ਦਾ ਯੁੱਗ ਆ ਗਿਆ, ਦੂਜੇ ਫੋਨ ਪੱਟੇ ਗਏ। ਇਹ 7 ਕਿਲੋਮੀਟਰ ਪਿੰਡ ਤੋਂ ਦੂਰ ਹੋਣਾ ਚਾਹੀਦਾ ਹੈ, ਸ਼ਹਿਰ ਤੋਂ ਦੂਰ ਹੋਣਾ ਚਾਹੀਦਾ, ਨਾ ਕਿ ਇਹ ਪਿੰਡ ਦੇ ਵਿੱਚ। ਮੰਨ ਲਓ ਇਹ ਛੱਡੋ, ਇਹਨੂੰ ਕੋਈ ਹਾਦਸਾ ਹੋ ਜੇ, ਇਹ ਡਿੱਗ ਪਏ, ਤੁਸੀਂ ਐਂ ਵੇਖੋ ਇਹ ਅੱਧੇ ਪਿੰਡ ਨੂੰ ਲੈ ਕੇ ਜਾਊਗਾ।
ਜੀ।
ਅੱਛਾ, ਦੂਸਰੀ ਗੱਲ, ਜਿਸ ਦਿਨ ਇਹ ਪਹਿਲਾਂ ਦੂਜਾ ਜਿਹੜਾ ਪਹਿਲਾ ਛੋਟਾ ਟਾਵਰ ਆ, ਉਹ ਪਹਿਲਾਂ ਤਾਂ ਲੱਗਿਆ ਹੋਇਆ ਹੈ।
ਜੀ।
ਜਦੋਂ ਇਹ ਟਾਵਰ ਲੱਗ ਰਿਹਾ ਸੀ, ਉੱਥੇ ਮੀਂਹ ਪਿਆ ਹੋਇਆ ਸੀ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਮਨਜ਼ੂਰੀ ਇਹਦੀ ਦਿੱਤੀ ਕਿਹਨੇ ਆ? ਨਗਰ ਕੌਂਸਲ ਨੇ ਇਹਦੀ ਮਨਜ਼ੂਰੀ ਆਦੇ ਅਸੀਂ ਦਿੱਤੀ ਨਹੀਂ। ਇੱਥੇ ਟਾਵਰ ਲੱਗ ਰਿਹਾ ਗੈਰ ਮਨਜ਼ੂਰੀ। ਜੇ ਉੱਥੇ ਰੇਹੜੀ ਵਾਲਾ ਕੋਈ ਕੇਲਿਆਂ ਵਾਲਾ, ਗੰਢਿਆਂ ਵਾਲਾ ਭਰਾ ਆਪਦੇ 2 ਰੁਪਏ ਕਮਾਉਣ ਦੀ ਖਾਤਰ, ਬੱਚਿਆਂ ਦਾ ਢਿੱਡ ਭਰਨ ਖਾਤਰ ਉੱਥੇ ਰੇਹੜੀ ਲਾ ਲੈਂਦਾ ਤੇ ਨਗਰ ਕੌਂਸਲ ਵਾਲੇ ਫੱਟ ਰੇਹੜੀਆਂ ਚੁਕਾ ਦਿੰਦੇ ਨੇ।
ਜੀ।
ਤੇ ਕੀ ਭਾਈ ਤੁਹਾਨੂੰ ਆ ਇਹਦਾ ਪਤਾ ਨਹੀਂ ਲੱਗਿਆ? ਇਹ 135 ਫੁੱਟ ਟਾਵਰ ਜਿਹੜਾ ਲੱਗ ਰਿਹਾ, ਜਿਹੜਾ ਲੋਕਾਂ ਨੂੰ ਅੰਨੇ ਕਰ ਰਿਹਾ, ਜਦੋਂ ਇਹ ਲੱਗ ਰਿਹਾ ਸੀ ਉਦੋਂ ਮੀਂਹ ਪਿਆ ਹੋਇਆ ਸੀ, ਥਾਂ ਪੋਲਾ ਸੀ। ਇਹਨਾਂ ਨੂੰ ਪਤਾ ਸੀ ਵੀ ਇਹਦਾ ਜੇ ਵਿਰੋਧ ਹੋ ਗਿਆ ਇਹ ਨਹੀਂ ਲੱਗ ਸਕਦਾ। ਇਹਨਾਂ ਨੇ ਕੀ ਕੀਤਾ, ਪਰਿਵਾਰ ਮੁਤਾਬਕ ਇੱਥੋਂ ਜਦੋਂ ਅਸੀਂ ਨੌਲੇਜ ਲਈ ਹੈ ਵੀ ਇਹਨਾਂ ਨੇ ਫਟਾਫਟ ਲਾਉਣ ਦੀ ਕੀਤੀ। 40 ਫੁੱਟ ਲੰਮਾ ਥੱਲਿਓਂ, ਤੇ 15 ਫੁੱਟ 12 ਫੁੱਟ ਇਹ ਡੂੰਘਾ, ਇਹਦੀ ਸਹੀ ਗੁਡਾਈ ਨਹੀਂ ਹੋਈ ਪਹਿਲੀ ਗੱਲ ਤਾਂ, ਕਿਉਂਕਿ ਥਾਂ ਗਿੱਲਾ ਸੀ, ਮੀਂਹ ਪਿਆ ਹੋਇਆ ਸੀ। ਇਹਦੀ ਜੱਪ ਤੱਪ ਕਰਕੇ ਤੇ ਰਾਤ ਨੂੰ 3 ਵਜੇ ਤੜਕੇ ਇਹ ਪੈਪਾਂ ਲਾਈ ਜਾਂਦੇ ਹੁੰਦੇ ਸੀ ਰਾਜੂ ਦਾ ਤੜਕੇ 3 ਵਜੇ।
ਜੀ।
ਪਹਿਲੀ ਗੱਲ ਤਾਂ ਐਂ ਦੱਸੋ ਵੀ ਐਡਾ ਇਹਨਾਂ ਦੇ ਮਗਰ ਕੌਣ ਲੱਗਿਆ ਸੀ ਵੀ ਤੜਕੇ 3 ਵਜੇ ਚੜ੍ਹ ਕੇ ਤਾਂ ਪੈਪਾਂ ਲਾਉਣੀਆਂ? ਐਡੀ ਇਹਨਾਂ ਦੀ ਕਿੱਡੀ ਕੁ ਮਜਬੂਰੀ ਬਣ ਗਈ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਇਹਦਾ ਵਿਰੋਧ ਹੋ ਸਕਦਾ। ਫੇਰ ਬਾਰਿਸ਼ਾਂ ਆ ਗਈਆਂ, ਮੀਂਹ ਆ ਗਿਆ, ਪਾਣੀ ਦੀ ਨਿਕਾਸੀ ਨਹੀਂ ਕੀਤੀ ਇਹਨਾਂ ਨੇ, ਪਾਣੀ ਨਿਕਲਣ ਦਾ ਕੋਈ ਪ੍ਰਬੰਧ ਨਹੀਂ ਕੀਤਾ, ਕੋਈ ਜੀਵੇ ਕੋਈ ਮਰੇ, ਇਹਨਾਂ ਨੇ ਆਪ ਦਾ ਹੱਲ ਕੀਤਾ ਵੀ ਟਾਵਰ ਲਾਓ ਆਪਾਂ, ਉਹਦਾ ਨਿਕਾਸੀ ਨਹੀਂ ਕੀਤਾ। ਮੀਂਹ ਆ ਗਏ, ਮੀਂਹ ਮਕਾਨ ਦੇ ਵਿੱਚ ਪੈ ਗਈ। 27/8/24 ਨੂੰ ਐਸਡੀਐਮ ਗਿੱਦੜਬਾਹਾ, ਡੀਸੀ ਮੁਕਤਸਰ, ਉਹਨੂੰ ਇਹ ਐਪਲੀਕੇਸ਼ਨਾਂ ਲਿਖ ਕੇ ਦੇ ਕੇ ਆਏ ਆ, ਦਰਖਾਸਤਾਂ ਲਿਖ ਕੇ ਦੇ ਕੇ ਆਏ ਆ।
ਇਹ ਆਪਣਾ ਕੰਧ ਡਿੱਗਣੇ, ਮਕਾਨ ਡਿੱਗਣ ਤੋਂ ਪਹਿਲਾਂ ਦਰਖਾਸਤਾਂ ਦੇ ਦਿੱਤੀਆਂ ਸੀ?
ਬਿਲਕੁਲ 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 ਦਿੱਤੀਆਂ ਵੀ ਭਾਈ ਇਹ ਟਾਵਰ ਲੱਗ ਰਿਹਾ ਹੈ, ਬਾਰਿਸ਼ਾਂ ਪੈ ਰਹੀਆਂ, ਸਾਡੇ ਮਕਾਨ 'ਚ ਪਾਣੀ ਪੈ ਰਿਹਾ, ਸਾਡੀ ਗਰੀਬ ਮਾਰ ਹੋ ਜਾਊਗੀ, ਇਹਦੇ ਤੇ ਕਾਰਵਾਈ ਕੀਤੀ ਜਾਵੇ।
ਜੀ।
ਅੰਨਾ ਪੀਂਦਾ ਕੁੱਤੀ ਚੜਦੀ ਹੈ, ਕਿਸੇ ਨੇ ਕਾਰਵਾਈ ਨਹੀਂ ਕੋਈ ਕੀਤੀ, ਨਾ ਕਿਸੇ ਨੇ ਸਾਰ ਲੈਣ ਦੀ ਕੋਸ਼ਿਸ਼ ਕੀਤੀ, ਨਾ ਮੌਕਾ। ਉਦੋਂ ਤਾਂ ਬਾਈ ਯਾਰ ਕੀ ਕਿਸੇ ਨੇ ਸਾਰ ਲੈਣੀ ਸੀ। ਜਿੱਦੇ ਮਕਾਨ ਡਿੱਗ ਪਿਆ, ਜਿੱਦੇ ਪਰਿਵਾਰ ਹੇਠਾਂ ਆ ਜਾਣਾ ਸੀ, ਐਡਾ ਵੱਡਾ ਹਾਦਸਾ ਹੋ ਗਿਆ, ਕਿਸੇ ਨੇ ਤਾਂ ਉਦੋਂ ਨਹੀਂ ਸਾਰ ਲਈ। ਜਦੋਂ ਇਹ ਮਕਾਨ ਡਿੱਗਦਾ ਹੈ, ਤੁਸੀਂ ਰੱਬ ਨਾ ਕਰੋ, ਅਜੇ ਤਾਂ ਮਾਲੀ ਨੁਕਸਾਨ ਹੋਇਆ, ਜਾਨੀ ਨਹੀਂ ਹੋਇਆ, ਛੋਟਾ ਜਿਹਾ ਪਰਿਵਾਰ ਹੈ, ਇੱਥੇ ਕੋਈ ਕਣਕ ਦਾ ਸਾਡੀ ਭੈਣ ਡਰਮ ਭਰਦੀ ਹੁੰਦਾ, ਕਣਕ ਦਾ ਗੱਟਾ ਭਰਦੀ ਹੁੰਦੀ, ਕਾਰ ਕੱਢਦੇ ਹੁੰਦੇ, ਪਰਿਵਾਰ ਬੱਚਾ ਸਾਈਕਲ ਲੈ ਕੇ ਜਾਂਦਾ ਹੁੰਦਾ, ਤੇ ਜੇ ਪਰਿਵਾਰ ਥੱਲੇ ਨੱਪਿਆ ਜਾਂਦਾ, ਕੀ ਪ੍ਰਸ਼ਾਸਨ, ਸਰਕਾਰ, ਇਹ ਕੰਪਨੀ ਜ਼ਿੰਮੇਵਾਰ ਸੀ? ਤੁਸੀਂ ਪਰਿਵਾਰ ਦਾ ਤੇ ਲਾਓਗੇ, ਤੁਸੀਂ ਇਹ ਕੰਮ ਕਰੋਗੇ ਆਪਦਾ ਬਿਜ਼ਨਸ ਕਰਨ ਦੀ ਖਾਤਰ? ਅੱਛਾ, ਇਹਨਾਂ ਨੇ ਕੁਝ ਨਹੀਂ ਕੀਤਾ। ਉਸ ਤੋਂ ਬਾਅਦ ਜਦੋਂ ਰਾਜੂ ਨੇ ਇਹ ਹਾਦਸਾ ਹੋਇਆ, ਇਹਦੀ 2 ਦਿਨ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਾਡਾ ਚੰਡੀਗੜ੍ਹ ਦੇ ਵਿੱਚ ਮੋਰਚਾ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ। ਰਾਤ ਨੂੰ ਅਸੀਂ ਚੰਡੀਗੜ੍ਹ ਤੋਂ ਆ ਰਹੇ ਸੀ ਤੇ 10:30 ਵਜੇ ਬਾਈ ਨੇ ਫੋਨ ਕੀਤਾ ਤੇ ਭੁੱਬਾ ਮਾਰ ਕੇ ਸਾਡੇ ਕੋਲੇ ਰੋ ਪਿਆ ਫੋਨ ਤੇ ਵੀ ਬਾਈ ਮੇਰੇ ਨਾਲ ਆਹ ਹਾਦਸਾ ਹੋ ਗਿਆ, ਪਿਛਲੇ 2-3 ਦਿਨਾਂ ਤੋਂ ਮਕਾਨ ਡਿੱਗ ਪਿਆ, ਕਾਰ ਥੱਲੇ ਆ ਗਈ, ਮੋਟਰਸਾਈਕਲ ਥੱਲੇ ਆ ਗਿਆ, ਸਾਈਕਲ ਥੱਲੇ ਆ ਗਏ, ਕਣਕ ਵਾਲੇ ਡਰਮ ਥੱਲੇ ਆ ਗਏ, ਪੇਟੀਆਂ ਥੱਲੇ ਆ ਗਈਆਂ, ਮੇਰਾ 5 ਲੱਖ ਦਾ ਨੁਕਸਾਨ ਹੋ ਗਿਆ ਬਾਈ, ਤੇ ਪਰ ਮੇਰੀ ਕਿਸੇ ਨੇ ਬਾਂਹ ਨਹੀਂ ਫੜੀ। ਅਸੀਂ ਆਖਿਆ ਵੀ ਅਸੀਂ ਆਖਿਆ ਕੋਈ ਗੱਲ ਨਹੀਂ ਰਾਜੂ ਬਾਈ, ਅਸੀਂ ਸਵੇਰ ਤੁਹਾਡੇ ਕੋਲੇ ਪਹੁੰਚਦੇ ਹੋਵਾਂਗੇ।
ਬਾਈ ਰਾਜੂ ਜੀ ਉਰੇ ਆਓ।
ਠੀਕ ਆ, ਕੇਡਰ ਥੱਕਿਆ ਆਇਆ ਸੀ, ਮੈਂ ਸਵੇਰ ਆਇਆ, ਮੈਂ ਚੈਨਲ ਤੇ ਵੀਡੀਓ ਪਾਈ ਹੈ, ਇਹ ਇੱਥੇ ਬਾਹਰ ਚ ਧਰਨਾ ਲਈ ਬੈਠੇ ਆ, ਕੁਝ ਕੁ ਲੋਕ ਪਿੰਡ ਦੇ ਨਾਲ ਨੇ, ਸਾਡੀਆਂ ਔਰਤ ਭੈਣਾਂ। ਜਦੋਂ ਮੈਂ ਇੱਥੇ ਆ ਗਿਆ, ਸੀਆਈਡੀ ਦੇ ਕੰਨ ਉਹਦੇ ਖੜੇ ਹੋ ਗਏ, ਇਹਨੂੰ ਫੋਨ ਆਉਣ ਲੱਗ ਗਏ, ਜਥੇਬੰਦੀ ਵਾਲੇ ਆ ਗਏ, ਬਿੱਟੂ ਆ ਗਿਆ, ਫਿਰ ਕੀ ਪਲਾਨ। ਮੈਂ ਇੱਥੋਂ ਬੋਲ ਕੇ ਗਿਆ ਵੀ ਅਸੀਂ 2 ਦਿਨ ਵੇਟ ਕਰਾਂਗੇ ਵੀ ਸਾਨੂੰ ਇਹਦਾ ਭਰਪਾਈ ਮੁਆਵਜ਼ਾ ਦਿੱਤਾ ਜਾਵੇ। ਸਾਡੀ ਪਹਿਲੀ ਮੰਗ ਤਾਂ ਇਹ ਆ ਵੀ ਇਹਦਾ ਮੁਆਵਜ਼ਾ ਦਿੱਤਾ ਜਾਵੇ। ਕਿਉਂ? ਕਿਉਂਕਿ ਜਦੋਂ ਇਹ ਟਾਵਰ ਪੱਟਿਆ ਗਿਆ, ਕੰਪਨੀ ਉੱਠ ਗਈ, ਕਿਸੇ ਨੇ ਬਾਤ ਨਹੀਂ ਪੁੱਛਣਾ। ਠੀਕ ਹੈ, ਕੇਸ ਦਰਜ ਹੋ ਜਾਣਗੇ, ਹਜ਼ਾਰਾਂ ਕੇਸ ਇਹ ਲੋਕਾਂ ਤੇ ਚੱਲਦੇ ਆ, ਇਹਨਾਂ ਨੂੰ ਕੇਸਾਂ ਦੀ ਕੋਈ ਪਰਵਾਹ ਨਹੀਂ। ਹੁਣ ਪ੍ਰਸ਼ਾਸਨ ਤਾਂ ਇਹਦਾ ਅਸੀਂ ਕਾਰਵਾਈ ਕਰ ਦਿੰਦੇ ਹਾਂ, ਕਾਰਵਾਈ ਤਾਂ ਅਸੀਂ ਆਪ ਕਰਾਵਾਂਗੇ, ਕਰਾ ਲਾਂਗੇ ਕਾਰਵਾਈ। ਸਭ ਤੋਂ ਵੱਡੀ ਗੱਲ ਇਹ ਹੈ, ਗੱਲ ਸਾਹੇ ਦੀ ਨਹੀਂ, ਗੱਲ ਪਾਹੇ ਦੀ ਹੈ ਵੀ ਇਹਦਾ ਮੁਆਵਜ਼ਾ ਦਵਾਇਆ ਜਾਵੇ, ਤੁਰੰਤ ਇਹ ਟਾਵਰ ਨੂੰ ਪਟਾਇਆ ਜਾਵੇ, ਉਦੋਂ ਤੀਜੇ ਨੰਬਰ ਤੇ ਜਾ ਕੇ ਅਸੀਂ ਕਾਰਵਾਈ ਕਰਾਵਾਂਗੇ। ਪਰ ਉਸ ਤੋਂ ਬਾਅਦ ਵੀ 2 ਦਿਨ ਟੱਪ ਗਏ, ਪ੍ਰਸ਼ਾਸਨ ਦੇ ਕੋਈ ਜੂੰ ਨਹੀਂ ਸਰਕੀ। ਫਿਰ ਇੱਥੋਂ ਦੇ ਜੇਈ ਨਾਲ ਗੱਲ ਹੁੰਦੀ ਹੈ ਮੇਰੀ ਪਰਸੋਂ, ਉਹ ਆਂਹਦਾ ਜੀ ਮੈਂ ਇੱਕ ਹਫ਼ਤਾ ਛੁੱਟੀ ਤੇ ਸੀ ਨਗਰ ਕੌਂਸਲ ਦਾ, ਤੁਸੀਂ ਮੇਰੀ ਕਾਰਵਾਈ ਵੇਖੋ ਕਿਹੜੇ ਕਿਵੇਂ ਤਰੀਕੇ ਨਾਲ ਹੁੰਦੀ ਹੈ। ਮੈਂ ਫਟਾਫਟ ਚੁਟਕੀ ਦੇ ਨਾਲ ਮੈਂ ਇਸ ਮੰਜ਼ਿਲ ਤੱਕ ਪਹੁੰਚ ਜੂੰ। ਮਾਂ ਦਾ ਸ਼ੇਰ ਉਹ ਲੱਭਿਆ ਨਹੀਂ ਥਿਆ ਸਾਨੂੰ ਪਰਸੋਂ ਦਾ। ਪਰਸੋਂ ਮੈਂ ਫੇਰ ਆਇਆ ਚੌਥੇ, ਫੇਰ ਆ ਕੇ ਪੱਤਰਕਾਰਾਂ ਰਾਹੀਂ ਮੈਸੇਜ ਦਿੱਤਾ ਵੀ ਭਾਈ ਅਸੀਂ ਹੁਣ ਤੁਹਾਨੂੰ ਪਰਸੋਂ ਦਾ ਟਾਈਮ ਦਿੰਨੇ ਆ, ਨਹੀਂ ਅਸੀਂ ਧਰਨਾ ਲਾਵਾਂਗੇ। ਨਾ ਸਾਰ ਲਈ। ਕੱਲ੍ਹ ਬਾਈ ਜਦੋਂ ਅਸੀਂ ਨਗਰ ਕੌਂਸਲ ਮੂਹਰੇ ਧਰਨਾ ਲਾਇਆ, 3 ਘੰਟੇ ਅਸੀਂ ਬੈਠੇ ਰਹੇ, ਕਿਸੇ ਨੇ ਸਾਰ ਨਹੀਂ ਲਈ। ਡਿਪਟੀ ਸਾਹਿਬ ਆਂਹਦੇ ਵੀ ਈਓ ਸਾਹਿਬ ਆ ਰਹੇ ਆ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਉਣ ਦਿਓ, ਅਸੀਂ ਮੀਟਿੰਗ ਕਰਨ ਨੂੰ ਤਿਆਰ ਹਾਂ। ਜਦੋਂ ਅਸੀਂ ਜਾਮ ਕਰ ਲਿਆ ਸ਼ਹਿਰ, ਫਿਰ ਸਾਨੂੰ ਕਹਿ ਦਿੰਦੇ ਆ ਬਈ ਯਾਰ ਤੁਸੀਂ ਨਾ ਲਾਂਘਾ ਬੰਦ ਕਰ ਦਿਓ, ਤੁਸੀਂ ਹਾਈਵੇ ਜਾਮ ਕਰ ਦਿਓ, ਤੁਸੀਂ ਚੌਂਕ ਜਾਮ ਕਰ ਦਿਓ, ਤੁਸੀਂ ਲਾਂਘਾ ਜਾਮ ਕਰ ਦਿਓ। ਜਦੋਂ ਬਾਈ ਅਸੀਂ ਚੌਂਕ ਜਾਮ ਕਰ ਲਿਆ, ਉਹਦੀ ਐਸਡੀਐਮ ਸਾਹਿਬ ਦਾ ਮੈਨੂੰ ਫੋਨ ਆ ਗਿਆ ਵੀ ਬਿੱਟੂ ਜੀ ਤੁਸੀਂ ਆਓ ਮੀਟਿੰਗ ਕਰੋ। ਮੈਂ ਕਿਹਾ ਸਰ ਮੈਂ ਨਹੀਂ ਆਉਣਾ ਤੁਹਾਡੇ ਕੋਲੇ, ਮੈਂ ਕੌਣ ਆਉਣ ਵਾਲਾ? ਤੁਸੀਂ ਲੋਕ ਬੈਠੇ ਆ, ਸਾਡੀਆਂ ਔਰਤ ਭੈਣਾਂ ਸੜਕ ਤੇ ਬੈਠੀਆਂ, ਤੁਸੀਂ ਆਓ ਜੇ ਗੱਲ ਨਿਬੇੜਨੀ ਹੈ, ਨਹੀਂ ਆਉਣਾ ਭਾਈ ਤੁਸੀਂ ਨਾ ਆਓ, ਤੁਹਾਡੀ ਮਰਜ਼ੀ। ਤੇ ਉਹਨਾਂ ਨੇ ਫਿਰ ਤਹਿਸੀਲਦਾਰ ਸਾਹਿਬ ਨੂੰ ਭੇਜਿਆ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਤੁਸੀਂ ਹੈਰਾਨ ਹੋਵੋਗੇ, ਲੋਕਾਂ ਨੂੰ ਵੀ ਦੱਸਦਾ, ਈਓ ਸਾਹਿਬ ਆ ਗਏ ਨਾਲ। ਚਲੋ ਆਂਹਦੇ ਵੀ ਸਾਨੂੰ 2 ਦਿਨ ਦਿਓ, ਪਰਸੋਂ ਤੱਕ। ਅਸੀਂ ਆਖਿਆ ਜੀ ਤੁਹਾਨੂੰ ਪਰਸੋਂ 5 ਵਜੇ ਤੱਕ ਟਾਈਮ ਦਿੱਤਾ। ਤਹਿਸੀਲਦਾਰ ਸਾਹਿਬ ਤਾਂ ਚਲੇ ਗਏ। ਈਓ ਸਾਹਿਬ ਮੈਨੂੰ ਆਂਹਦੇ ਪ੍ਰਧਾਨ ਜੀ ਆਓ ਆਪਾਂ ਮੀਟਿੰਗ ਕਰਦੇ ਹਾਂ। ਹੋਰ ਜਥੇਬੰਦੀਆਂ ਦੇ ਆਗੂ ਸੀ, ਸਾਡੀ ਜ਼ਿਲ੍ਹਾ ਟੀਮ ਸੀ, ਅਸੀਂ ਬਹਿ ਗਏ। ਤੇ ਜਿਹੜਾ ਜਗਰੂਪ ਸਿੰਘ ਹੈ ਇਹ ਟਾਵਰ ਲਾ ਰਿਹਾ ਵੀਰ, ਠੀਕ ਹੈ, ਸਾਡੇ ਭਰਾ ਨੇ ਲਾਲਚ ਦੇ ਵਿੱਚ ਆ ਕੇ 10-20 ਹਜ਼ਾਰ ਦੇ ਜਗ੍ਹਾ ਦੇਤੀ। ਜਗਰੂਪ ਸਿੰਘ ਨੂੰ ਤੋਂ ਇਹ ਕੰਪਨੀ ਦੇ ਨੰਬਰ ਲੈਣ ਲੱਗ ਗਏ। ਉਹ ਈਓ ਸਾਹਿਬ ਕਿਤੇ ਕਿਸੇ ਨੂੰ ਲਾਵੇ, ਯਾਰ ਇਹ ਕੰਪਨੀ ਕਿਹੜੀ ਹੈ, ਪਹਿਲਾਂ ਤਾਂ ਇਹ ਨਹੀਂ ਪਤਾ ਇਹਨਾਂ ਨੂੰ। ਫਿਰ ਐਂ ਪੁੱਛਣ ਯਾਰ ਇਹਦਾ ਨੰਬਰ ਕੀ ਹੈ? ਮੈਂ ਕਿਹਾ ਯਾਰ ਹੈਰਾਨ ਆ, ਮੈਂ ਅੱਧਾ ਘੰਟਾ ਦੇਖੀ ਗਿਆ। ਫਿਰ ਉਹ ਜਗਰੂਪ ਨੂੰ ਆਂਹਦੇ ਯਾਰ ਨੰਬਰ ਕਿਹੜਾ, ਦੋ ਨੰਬਰ ਬੰਦ ਆਈ ਜਾਣ। ਤੇ ਫਿਰ ਉਹਨੇ ਜਦੋਂ ਇਸ ਜਗਰੂਪ ਸਿੰਘ ਨੂੰ ਫੋਨ ਲਾਇਆ ਤੇ ਇਹ ਆਂਹਦਾ ਜੀ, ਪਹਿਲਾਂ ਤਾਂ ਇਹ ਆਂਹਦਾ ਮੈਂ ਘਰੇ ਆ, ਮੁੜ ਕੇ ਇਹ ਆਂਹਦਾ ਜੀ ਮੈਂ ਤਾਂ ਮੁਕਤਸਰ ਗਿਆ ਹੋਇਆ। ਮੈਂ ਕਿਹਾ ਸਰ ਜਿਹੜੇ ਹਿਸਾਬ ਨਾਲ ਈਓ ਸਾਹਿਬ ਤੁਹਾਡੀ ਮੈਂ ਕਾਰਵਾਈ ਦੇਖ ਰਿਹਾ, ਮੈਨੂੰ ਨਹੀਂ ਲੱਗਦਾ ਤੁਸੀਂ ਪਰਸੋਂ ਤੱਕ ਕੁਛ ਸਿਰੇ ਲਾਓਗੇ। ਮੈਨੂੰ ਆਂਹਦਾ ਤੁਸੀਂ ਐਂ ਕਰੋ ਪ੍ਰਧਾਨ ਜੀ, ਫਿਰ ਤੁਸੀਂ ਲਾ ਲਓ ਫੋਨ। ਮੈਂ ਕਿਹਾ ਸਰ ਲੱਖ ਰੁਪਈਆ ਤਨਖਾਹ ਤੁਸੀਂ ਲਓ, ਏਸੀ ਵਾਲੇ ਕਮਰੇ 'ਚ ਤੁਸੀਂ ਬੈਠੋ, ਇਸ ਘੁੱਕਵੀਂ 25,000 ਵਾਲੀ ਕੁਰਸੀ ਤੇ ਤੁਸੀਂ ਬੈਠੋ ਤੇ ਫੋਨ ਬਿੱਟੂ ਲਾਵੇ, ਮੇਰੇ ਕੋਲੇ ਕੀ ਅਧਿਕਾਰ ਹੈ ਮੈਂ ਇਸ ਕੰਪਨੀ ਨੂੰ ਫੋਨ ਲਾਵਾਂ ਜਾਂ ਮੈਂ ਇਸ ਜਿਹੜਾ ਟਾਵਰ ਦਾ ਇੱਥੇ ਜਗ੍ਹਾ ਦਾ ਮਾਲਕ ਹੈ ਮੈਂ ਉਹਨੂੰ ਫੋਨ ਲਾਵਾਂ, ਮੇਰੇ ਕੋਲੇ ਕੀ ਅਧਿਕਾਰ ਹੈ? ਅਧਿਕਾਰ ਤੁਹਾਡੇ ਕੋਲੇ ਹੈ, ਤੁਸੀਂ ਕਿਉਂ ਨਹੀਂ ਲਾਉਂਦੇ? ਆਪਦੀ ਡਿਊਟੀ ਨੂੰ ਡਿਊਟੀ ਕਿਉਂ ਨਹੀਂ ਸਮਝਦੇ? ਫੇਰ ਆਂਹਦਾ ਯਾਰ ਇਹ ਬੰਦਾ ਖਤਰਨਾਕ ਲੱਗਦਾ ਹੈ ਤੇ ਮੇਰੇ ਨਾਲ ਖੜ੍ਹ ਜਾਓ।
ਮੈਂ ਕਿਹਾ ਯਾਰ ਕਮਾਲ ਕਰੀ ਜਾਂਦੇ ਹੋ, ਤੁਸੀਂ ਮੌਕੇ ਦੇ ਅਫਸਰ ਹੈ ਤੇ ਤੇਰੇ ਨਾਲ ਖੜ ਜਾਓ। ਅਸੀਂ ਤਾਂ ਜਿਹੜਾ ਪੀੜਤ ਪਰਿਵਾਰ ਆ ਹਮੇਸ਼ਾ ਹੀ ਉਹਦੇ ਨਾਲ ਖੜਦੇ ਆ, ਸਾਡਾ ਤਾਂ ਫਰਜ਼ ਹੈ। ਜੇ ਭਾਈ ਤੇਰੇ ਤੇ ਕੋਈ ਮੁਸੀਬਤ ਆਊਗੀ ਤੇਰੇ ਨਾਲ ਵੀ ਖੜਾਂਗੇ, ਤੂੰ ਵੀ ਸਾਡਾ ਭਰਾ। ਤੇ ਪਰ ਮੈਨੂੰ ਇਹੋ ਜਿਹੀਆਂ ਗੱਲਾਂ ਕਰਕੇ ਸਾਨੂੰ ਤੁਸੀਂ ਮੈਨੂੰ ਨਹੀਂ ਲੱਗਦਾ ਵਿਸ਼ਵਾਸ ਦੇ ਵਿੱਚੋਂ। ਮੈਂ ਸਾਡੀ ਟੀਮ ਨੂੰ ਕਿਹਾ ਵੀ ਆਪਣਾ ਕੋਈ ਮਤਲਬ ਨਹੀਂ ਇੱਥੇ ਬੈਠਣ ਦਾ, ਉੱਠ ਕੇ ਬਾਹਰ ਆ ਜਾਓ। ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਐਲਾਨ ਕਰਦੇ ਹਾਂ, ਅਸੀਂ ਬਾਹਰ ਆ ਕੇ ਵੀ ਵੀਡੀਓ ਪਾਈ ਹੈ ਵੀ 14 ਤਰੀਕ ਨੂੰ ਸਾਰੇ ਪੰਜਾਬ ਦੇ ਪੱਤਰਕਾਰਾਂ ਨੂੰ, ਕਿਉਂਕਿ ਲੋਕਲ ਪੱਤਰਕਾਰ ਆ ਭਾਵੇਂ, ਤੁਹਾਡਾ ਵੀਰ ਹੈ ਇਹ ਵੀ ਆਪਣਾ ਭਰਾ ਪੱਤਰਕਾਰ ਆ, ਚੌਥਾ ਥੰਮ।
ਬਿਲਕੁਲ,
ਜਥੇਬੰਦੀਆਂ ਨਾਲ ਪੱਤਰਕਾਰਾਂ ਦਾ 9 ਮਾਸ ਦਾ ਰਿਸ਼ਤਾ। ਤੁਸੀਂ ਆਵਾਜ਼ ਚੱਕਦੇ ਹੋ, ਸਾਡੇ ਧਰਨਿਆਂ ਮੁਜ਼ਾਹਰਿਆਂ 'ਚ ਜਾਂਦੇ ਹੋ, ਲੋਕਾਂ ਤੱਕ ਅਸੀਂ ਬੋਲਦੇ ਆ, ਤੁਸੀਂ ਗਾਂਹ ਸਾਡੀ ਆਵਾਜ਼ ਨੂੰ ਘਰਾਂ ਤੱਕ ਲੈ ਕੇ ਜਾਂਦੇ ਹੋ, ਚੁੱਲ੍ਹਿਆਂ ਤੱਕ ਲੈ ਕੇ ਜਾਂਦੇ ਹੋ। ਅਸੀਂ ਇਹ ਵੀਰ ਦੀ ਬਾਂਹ ਫੜੀ ਹੈ। ਅਸੀਂ ਇੱਕ ਪੱਤਰਕਾਰ ਭਾਈਚਾਰਿਆਂ ਨੂੰ ਵੀ ਸੁਨੇਹਾ ਦਿੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, 14 ਤਰੀਕ ਨੂੰ ਚਰੰਜੀ ਲਾਲ ਪਾਰਕ ਸੂਏ ਕੋਲੇ ਗਿੱਦੜਬਾਹਾ ਦੇ ਵਿੱਚ 10 ਵਜੇ ਪਰਸੋਂ ਸ਼ਨੀਵਾਰ ਨੂੰ ਅਸੀਂ ਮੀਟਿੰਗ ਸੱਦੀ ਹੈ। ਜਿਹੜੀਆਂ ਮੁਕਤਸਰ ਜ਼ਿਲ੍ਹੇ ਦੀਆਂ ਦੂਜੀਆਂ ਜਥੇਬੰਦੀਆਂ ਉਹ ਵੀ ਮੀਟਿੰਗ ਕਰਾਂਗੇ। 16 ਤਰੀਕ ਨੂੰ ਫਿਰ ਅਸੀਂ ਵੱਡਾ ਐਕਸ਼ਨ ਕਰਾਂਗੇ।
ਬਿਲਕੁਲ, ਇਹ ਗੱਲ ਬਾਈ ਬਿੱਟੂ ਮੱਲਨ ਦੀ ਬਿਲਕੁਲ ਸਹੀ ਆ। ਆਜੋ ਬਾਈ, ਇਹ ਬਾਈ ਸਾਡਾ ਸੂਰਜ, ਠੀਕ ਆ, ਮੈਂ ਕਹਿੰਦਾ ਰਾਜੂ, ਸੌਰੀ, ਰਾਜੂ ਬਾਈ ਆ, ਇਧਰਲੇ ਪਾਸੇ ਆਜੋ ਜੀ, ਉਧਰ ਸੂਰਜ ਕਰਕੇ। ਲੰਮੇ ਸਮੇਂ ਤੋਂ ਇਹ ਸੇਵਾਵਾਂ ਨਿਭਾ ਰਿਹਾ ਪੱਤਰਕਾਰੀ ਦੇ ਵਿੱਚ, ਠੀਕ ਆ। ਮੈਂ ਕਹਿੰਦਾ ਵੀ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਹੁੰਦੀਆਂ, ਸ਼ਹਿਰ ਦੇ ਵਿੱਚ ਮੁਸ਼ਕਲਾਂ ਹੁੰਦੀਆਂ, ਉਹਨਾਂ ਨੂੰ ਹੱਲ ਕਰਾਉਣ ਦੇ ਵਾਸਤੇ ਇਹਨਾਂ ਦਾ ਇਰਾਦਾ ਦ੍ਰਿੜ ਹੁੰਦਾ। ਪਰ ਅੱਜ ਸਾਡੇ ਬਾਈ ਪੱਤਰਕਾਰ ਤੇ ਇਹ ਵੱਡੀ ਮੁਸੀਬਤ ਬਣੀ ਆ। ਵੇਖੋ, ਕੋਈ ਯਾਦ ਨਹੀਂ ਚੇਤੇ, ਮੈਂ ਆ ਕੇ ਗੱਲ ਵੀ ਕਰ ਰਿਹਾ ਸੀ ਬਾਈ ਦੇ ਨਾਲ, ਅੱਜ ਵੀ ਬਾਈ ਹਲੀਮੀ ਦੇ ਨਾਲ ਇਹ ਗੱਲ ਕਰਦਾ ਵੀ ਵੇਖੋ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜਾ ਸਾਡਾ ਹੱਕ ਆ ਸਾਨੂੰ ਉਹ ਮਿਲ ਜੇ, ਠੀਕ ਆ। ਹਾਂ, ਇਹ ਗੱਲ ਬਿਲਕੁਲ ਬਾਈ ਬਿੱਟੂ ਮੱਲਣ ਦੀ ਸਹੀ ਆ। ਸਾਨੂੰ ਇਹ ਕਮੈਂਟ ਕਰਨੇ ਕੋਈ ਔਖੇ ਨਹੀਂ ਲੱਗਦੇ ਵੀ ਹਾਂ ਧਰਨਾ ਲਾ ਲਿਆ, ਸੜਕਾਂ ਰੋਕ ਲਈਆਂ, ਇਹ ਊਂ ਹੀ ਬੈਠ ਜਾਂਦੇ ਆ, ਇਹ ਵਿਹਲੇ ਆ, ਜਿਨ੍ਹਾਂ ਨੂੰ ਘਰੇ ਨਹੀਂ ਪੁੱਛਦਾ ਉਹ ਧਰਨਿਆਂ ਤੇ ਬਹਿੰਦੇ ਆ, ਠੀਕ ਆ। ਅੱਜ ਇਸ ਪੀੜਤ ਪਰਿਵਾਰ ਦੇ ਨਾਲ ਜੇਕਰ ਇਨਸਾਫ ਪ੍ਰਸ਼ਾਸਨ ਨਹੀਂ ਕਰਦਾ ਤੇ ਫਿਰ ਪੱਤਰਕਾਰ ਭਾਈਚਾਰਾ ਜਿਹੜਾ ਹੈਗਾ ਤੇ ਇਹ ਵੀਰ ਆ ਜਿਹੜੇ ਕਿਸਾਨ ਯੂਨੀਅਨ ਵਾਲੇ, ਇਹ ਖੜਨਗੇ, ਕਿਉਂਕਿ ਇਹ ਗੱਲ ਅੱਜ ਨੰਗੀ ਚਿੱਟੀ ਹੋ ਜਾਣੀ ਚਾਹੀਦੀ ਹੈ। ਤੁਸੀਂ ਇੱਕ ਗੱਲ ਸੋਚੋ, ਜਦੋਂ ਨਗਰ ਕੌਂਸਲ ਜਾਂ ਇੱਥੋਂ ਦੇ ਡਿਪਟੀ ਕਮਿਸ਼ਨਰ ਜਾਂ ਜਿੰਨੇ ਵੀ ਅਧਿਕਾਰੀ ਇਸ ਮਹਿਕਮੇ ਦੇ ਨਾਲ ਸੰਬੰਧਿਤ ਆ, ਜਦੋਂ ਉਹਨਾਂ ਕੋਲੋਂ ਕਿਸੇ ਕੋਲੇ ਇਹੀ ਨਹੀਂ ਲੱਭ ਸਕੇ ਵੀ ਇਹ ਕਿਹੜੀ ਕੰਪਨੀ ਆ, ਕਿਸੇ ਤੋਂ ਮਨਜ਼ੂਰੀ ਨਹੀਂ ਲਈ, ਠੀਕ ਆ। ਇੱਕ ਘਰ ਦੇ ਨਾਲ ਵਸੋਂ ਵਾਲੇ ਇਲਾਕੇ ਦੇ ਵਿੱਚ ਟਾਵਰ ਲੱਗ ਰਿਹਾ, ਡੂੰਘਾ ਟੋਆ ਪੱਟਿਆ ਜਾ ਰਿਹਾ JCB ਦੇ ਨਾਲ, ਮੀਂਹ ਪੈ ਰਿਹਾ, ਉਹੀ ਹੋ ਗਈ ਵੀ ਠੇਕੇਦਾਰ ਕਹਿ ਸਕਦੇ ਆ ਵੀ ਜਿੱਥੇ ਗੁੱਥ-ਮੁੱਥ ਕਰਨ ਦੀ ਗੱਲ। ਪਰ ਤੁਸੀਂ ਕਦੇ ਸੋਚੋ ਐਡਾ ਵੱਡਾ ਇਹ ਕਾਂਡ ਵਾਪਰਿਆ, ਕਿਸੇ ਦੀ ਜਾਨ ਚਲੀ ਜਾਂਦੀ। ਹੁਣ ਤੁਸੀਂ ਇਹ ਆਪ ਸੋਚੋ ਵੀ ਕੀ ਇਹ ਧਰਨੇ ਸਿਰਫ ਉਦਾਂ ਹੀ ਲੱਗ ਜਾਂਦੇ ਆ, ਐਵੇਂ ਸੜਕਾਂ ਰੋਕ ਕੇ ਬੈਠ ਜਾਂਦੇ ਆ, ਠੀਕ ਆ। ਤੁਸੀਂ ਇਹ ਚੀਜ਼ ਨੂੰ ਕਦੇ ਨੇੜਿਓਂ ਵੇਖਿਓ, ਠੀਕ ਆ। ਬਾਈ ਨੁਕਸਾਨ ਕਿੰਨੇ ਦਾ ਹੋਇਆ ਰਾਜੂ?
4-5 ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
4-5 ਲੱਖ ਰੁਪਏ ਦਾ ਜੀ।
ਮੇਰੀ ਕਾਰ ਸੀਗੀ ਮੋਟਰਸਾਈਕਲ ਸੀਗੇ, ਸਾਈਕਲ ਸੀਗੇ ਕੁਛ ਘਰੇਲੂ ਸਮਾਨ ਹੋਰ ਸੀ, ਪੇਟੀ ਵਗੈਰਾ ਜਾਂ ਹੋਰ ਸਮਾਨ ਸੀਗਾ ਜਿਹੜਾ ਕੋਈ ਇੰਨਾ ਕੁ ਲਗਭਗ ਹੈਗਾ।
ਜੀ, ਜੀ,
ਇੱਕ ਬਰਾਂਡਾ 55 ਬਾਈ 14 ਦਾ ਬਰਾਂਡਾ ਸੀਗਾ ਬਣਿਆ ਹੋਇਆ, ਸਾਰਾ ਸਾਰਾ ਸੀਮੈਂਟ ਨਾਲ ਬਣਿਆ ਹੋਇਆ ਸੀਗਾ।
ਅੱਛਾ, ਜਦੋਂ ਇਹ ਨਾਲ ਪੱਟ ਰਹੇ ਸੀ ਟੋਆ ਇੱਥੇ, ਤੇ ਉਹ ਇਹ ਮਕਾਨ ਡਿੱਗਣ ਤੋਂ ਪਹਿਲਾਂ ਐਪਲੀਕੇਸ਼ਨਾਂ ਦੇ ਦਿੱਤੀਆਂ ਗਈਆਂ ਸੀ?
ਨਹੀਂ, ਮੇਰੇ ਕੋਲੇ ਆਏ ਸੀਗੇ ਲੋਕ, ਪਰ ਪਿੰਡ ਦੇ ਲੋਕਾਂ ਨੇ 27 ਅਗਸਤ ਨੂੰ ਇੱਥੇ ਇੱਕ ਸਰਕਾਰ ਦਾ ਪ੍ਰੋਗਰਾਮ ਸੀ, ਕੈਂਪ ਸੀ ਉੱਥੇ ਡੀਸੀ ਸਾਹਿਬ ਨੂੰ, ਉਦੋਂ ਬਾਅਦ ਇਹ ਐਸਡੀਐਮ ਦੇ ਦੇ ਕੇ ਆਏ ਆ।
ਜੀ,
ਦੋਨੇ ਥਾਵਾਂ ਤੇ ਦਰਖਾਸਤਾਂ ਦਿੱਤੀਆਂ ਪਰ ਉਦੋਂ ਬਾਅਦ ਇਹ ਇਸ ਤੇ ਕਾਰਵਾਈ ਨਾ ਹੋਣ ਕਰਕੇ ਤੇ ਫਿਰ ਇਹ ਲੱਗ ਗਿਆ ਜੀ।
ਜੀ, ਹੁਣ ਤੁਸੀਂ ਇਹ ਚੀਜ਼ ਵੇਖੋ ਵੀ ਕੀ ਇਹ ਜਦੋਂ ਇਸ ਤਰੀਕੇ ਨਾਲ ਇਹ ਚੀਜ਼ਾਂ ਦਿੱਤੀਆਂ ਜਾਂਦੀਆਂ, ਠੀਕ ਆ, ਜਿਹਦੀ ਇਹ ਜਗ੍ਹਾ ਉਹਨੇ ਦੇਤੀ, ਕਿਰਾਏ ਤੇ ਦੇਤੀ, ਜਿਵੇਂ ਮਰਜ਼ੀ ਦੇਤੀ, ਚਾਹੇ 15 ਸਾਲਾਂ ਲਈ ਦੇਤੀ, 20 ਸਾਲਾਂ ਲਈ ਦੇਤੀ, ਕਿ ਉਸ ਤੋਂ ਬਾਅਦ ਤੁਸੀਂ ਵੇਖੋ ਇੱਕ ਆਪਦੇ ਇਸ ਸ਼ਹਿਰ ਦੀਆਂ, ਠੀਕ ਆ, ਜਿਹੜੀਆਂ ਵੀ ਮੁਸੀਬਤਾਂ ਹੁੰਦੀਆਂ, ਕੋਈ ਮੁਸ਼ਕਲਾਂ ਹੁੰਦੀਆਂ, ਅਖਬਾਰ 'ਚ ਖਬਰਾਂ ਲਾ ਕੇ ਲੋਕਾਂ ਦੇ ਹੱਲ ਕਰਾਉਣੇ ਆ, ਕੀ ਕੋਈ ਪ੍ਰਸ਼ਾਸਨ ਅਧਿਕਾਰੀ, ਕੋਈ ਹੋਰ ਜਿਹੜੇ ਜਿਨ੍ਹਾਂ ਦਾ ਫਰਜ਼ ਬਣਦਾ ਸੀ, ਮੈਂ ਕਹਾਂ, ਕੋਈ ਪਹੁੰਚਿਆ ਘਰ ਤੱਕ?
ਨਹੀਂ ਜੀ, ਕੋਈ ਨਹੀਂ ਆਇਆ ਗਾ ਤੇ ਕੋਈ ਨਹੀਂ ਆਇਆ, ਪ੍ਰਸ਼ਾਸਨ ਦਾ ਨਹੀਂ ਕੋਈ ਆਇਆ।
ਜੀ,
ਸਮਾਂ ਦੀ ਮੈਂ ਨਗਰ ਕੌਂਸਲ ਬਹੁਤ ਪਹੁੰਚ ਕੀਤੀ ਵੀ ਹਾਂ ਇਹ ਵੀ ਯਾਰ ਕੁਛ ਇਹਦਾ ਹੱਲ ਹੋ ਜੇ ਵੀ ਕੀ ਹੈਗਾ ਹਨਾ, ਪਰ ਉਹ ਕਹਿੰਦੇ 35,000 ਤਾਂ ਇਹਨੂੰ ਲਾਉਣ ਵਾਸਤੇ ਲੱਗੂਗਾ, ਜਿਹੜੇ ਇਹਨੂੰ ਲਾਉਣਗੇ ਸਪੈਸ਼ਲਿਸਟ, ਆਮ ਨਹੀਂ ਕੋਈ ਲਾ ਸਕਦਾ। ਉਹਨਾਂ ਨੇ ਸਮਾਨ ਜ਼ਰੂਰ ਜ਼ਬਤ ਕਰ ਲਿਆ ਸੀ ਉੱਥੇ। ਕਹਿੰਦੇ ਅਸੀਂ ਪਹਿਲਾਂ ਭਾਲਦੇ ਹਾਂ ਵੀ ਹੁੰਦੇ ਕਿੱਥੇ ਆ, ਪਹਿਲਾਂ ਕਹਿੰਦੇ ਅੰਮ੍ਰਿਤਸਰੋਂ ਆਉਣਗੇ, ਫਿਰ ਕਹਿੰਦੇ ਬਠਿੰਡੇ ਆਉਣਗੇ, ਫਿਰ ਉਹ ਛੋਟੇ ਕਰਮਚਾਰੀ ਆ, ਉਹ ਕਹਿੰਦੇ ਯਾਰ ਅਸੀਂ ਤਾਂ ਬੁਲਾ ਲਈਏ, ਹੁਣ ਜੇ ਸਾਨੂੰ ਵੱਡੇ ਅਫਸਰ ਕਹਿਣ 35,000 ਰੁਪਏ ਦਾ ਮਸਲਾ ਫੇਰ ਹੀ ਬੁਲਾਵਾਂਗੇ ਇਹਨੂੰ ਲਾਉਣ ਵਾਸਤੇ ਵੀ। ਹੁਣ ਵੀ ਉਹ
ਜਿਹੜੇ ਇਹ ਟਾਵਰ ਨੂੰ ਇਹਨੂੰ ਲਾਇਆ ਜਾਣਾ ਜੀ।
ਹਾਂ, ਵੀ ਜੇ ਕਹਿੰਦੇ ਲਾਉਣਾ ਤੈਨੂੰ ਵੀ ਮਤਲਬ ਤਾਂ ਹੋਊਗਾ, ਉਵੇਂ ਲਟਕਿਆ ਪਿਆ ਕੰਮ
ਜੀ। ਹੁਣ ਤੁਸੀਂ ਵੇਖ ਲਓ ਇਹ ਗੱਲ ਬਾਈ, ਫਿਰ ਇਹੀ ਮੰਨਦੇ ਹੋ ਬਿੱਟੂ ਜੀ ਵੀ ਕਾਰਪੋਰੇਟ ਘਰਾਣਿਆਂ ਦਾ ਹੀ ਇਹ ਜਿਹੜਾ ਇੰਨਾ ਧਾਮ ਚਾਮ ਆ, ਜਿਹੜਾ ਇੱਥੇ ਸਾਡੀ ਸੁਣਵਾਈ ਧਰਨਿਆਂ ਬਿਨਾਂ ਹੋ ਹੀ ਨਹੀਂ ਰਹੀ, ਪ੍ਰਸ਼ਾਸਨ ਇਹਦਾ ਮਤਲਬ ਕੁਝ ਨਹੀਂ ਸੁਣਦਾ?
ਬਿਲਕੁਲ ਬਾਈ ਜੀ, ਇਹ ਮਸਲੇ ਬਹੁਤ ਡੂੰਘਾਈ ਆ, ਲੋਕਾਂ ਨੂੰ ਆਖਦੇ ਆ ਉੱਠ ਖੜੋ। ਕਾਰਪੋਰੇਟ ਤਾਂ ਸਾਡੇ ਚੁੱਲ੍ਹਿਆਂ 'ਚ ਆ ਗਏ, ਕਾਰਪੋਰੇਟ ਸਾਡੀਆਂ ਛੱਤਾਂ ਤੇ ਆ ਗਏ, ਕਾਰਪੋਰੇਟ ਸਾਡੇ ਵਿਹੜਿਆਂ ਤੇ ਆ ਗਏ, ਕਾਰਪੋਰੇਟ ਸਾਡੀਆਂ ਜ਼ਮੀਨਾਂ ਤੇ ਆ ਗਏ, ਜ਼ਮੀਨਾਂ ਛੱਡ ਕੇ ਹੁਣ ਸਾਡੇ ਘਰਾਂ ਤੱਕ ਪਹੁੰਚ ਗਏ, ਕਾਰਪੋਰੇਟ ਸਾਡੇ ਚੁੱਲ੍ਹਿਆਂ 'ਚ ਵੜ ਗਏ, ਕਾਰਪੋਰੇਟ ਸਾਡੀਆਂ ਛੱਤਾਂ ਤੇ ਖੜੇ ਆ। ਠੀਕ ਹੈ, ਪਿੰਡੋਂ ਬਾਹਰ ਹੋਣਾ ਚਾਹੀਦਾ ਸੀ। ਇੱਕ ਚੀਜ਼ ਤੁਹਾਨੂੰ ਮੈਂ ਕਲੀਅਰ ਹੋਰ ਕਰ ਦਿਆਂ, ਅਗਲਾ ਆਪਦਾ ਸਾਧਨ ਢਿੱਡ ਪੇਟ ਬੰਨ੍ਹ ਕੇ ਲੈਂਦਾ ਵੀ ਅਸੀਂ ਸਾਧਨ ਲਈਏ, ਆਹ ਛੋਟੀ ਜੀ ਗੱਡੀ ਲਈ ਹੈ ਇਹਨੇ, ਛੋਟਾ ਜਿਹਾ ਮੋਟਰਸਾਈਕਲ ਹੈ, ਢਿੱਡ ਪੇਟ ਬੰਨ੍ਹ ਕੇ ਲਿਆ ਤੇ ਅੱਜ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਇੱਥੋਂ ਦੇ ਅਧਿਕਾਰੀਆਂ ਨੇ ਕੋਈ ਸਾਰ ਲੈਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਸੇ ਨੇ ਐ ਨਹੀਂ ਪੁੱਛਿਆ ਵੀ ਤੇਰੇ ਦਾਣੇ ਨਹੀਂ, ਉਹ ਡਰਮ ਵੇਖ ਲਓ ਤੁਸੀਂ, ਕੈਮਰਾ ਮਾਰ ਦਿਓ, ਉਹਦੇ ਚ ਕਣਕ ਸਾਰੀ, ਖਾਣ ਨੂੰ ਕਣਕ ਨਹੀਂ ਰਹੀ, ਸਾਧਨ ਤਾਂ ਛੱਡੋ। ਅੱਜ ਖੁਰਨੀ ਬਣਾਉਣੀ ਆ 10,000 ਰੁਪਈਆ ਲੱਗਦਾ, ਤੇ ਤੁਸੀਂ ਦੇਖੋ ਅੱਜ 2 ਲੱਖ ਰੁਪਈਏ ਦਾ ਇਹ ਨੁਕਸਾਨ ਹੋ ਗਿਆ। ਕਿਤੇ ਕਹਿੰਦੇ ਆ ਲੱਖ ਲੈ ਲਓ, ਕਿਤੇ 1.5 ਲੱਖ ਲੈ ਲਓ, ਸੌਦੇਬਾਜ਼ੀ ਆ ਇਹ। ਗੱਲ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਗੱਲ ਸਾਹੇ ਦੀ ਨਹੀਂ, ਗੱਲ ਪਾਹੇ ਦੀ ਹੈ। 4 ਲੱਖ, 5 ਲੱਖ, 3 ਲੱਖ ਉਹਨਾਂ ਨੂੰ ਕੋਈ ਬਾਹਲਾ ਨਹੀਂਗਾ। ਉਹਨਾਂ ਨੂੰ ਇਹ ਹੈ ਵੀ ਜੇ ਅੱਜ ਸਾਡੀਆਂ ਜੇਬਾਂ ਦੇ ਵਿੱਚੋਂ ਨਿਕਲ ਗਏ, ਚਾਹੇ ਅੱਜ ਇਹ ਰਾਹ ਪੈ ਗਿਆ, ਅੱਜ ਲੋਕਾਂ ਨੇ ਆਪਦੀ ਮੰਗ ਮਨਵਾ ਲਈ, ਤੇ ਵੀ ਕੱਲ ਨੂੰ ਤਾਂ ਭਾਈ ਇਹ ਹੋ ਸਕਦਾ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਨੁਕਸਾਨ ਹੁੰਦੇ ਨੇ, ਇਹ ਮਿੱਧ ਕੇ ਤੁਰੇ ਜਾਂਦੇ ਨੇ, ਬਥੇਰਾ ਕੇਸ ਚੱਲੀ ਜਾਂਦੇ ਨੇ ਇਹਨਾਂ ਤੇ, ਤੇ ਵੀ ਉਹ ਤਾਂ ਫਿਰ ਲੋਕਾਂ ਨੂੰ ਰਾਹ ਪੈ ਜਾਊਗਾ। ਗੱਲ ਉਸ ਚੀਜ਼ ਦੀ ਹੈ, ਗੱਲ ਹੁਣ ਨਗਰ ਕੌਂਸਲ ਦੀ ਹੈ। ਨਗਰ ਕੌਂਸਲ ਦਾ ਇੱਥੇ ਇੱਕ ਵੀ ਅਧਿਕਾਰੀ ਨਹੀਂ ਆਇਆ। ਜੇ ਕੋਈ ਰੇਹੜੀ ਪਟਾਉਣੀ ਆ, ਤੁਸੀਂ ਫਟਾਫਟ ਜਾ ਕੇ ਪਟਾ ਦਿੰਦੇ ਹੋ। ਕੀ ਨਗਰ ਕੌਂਸਲ ਨੂੰ 4 ਲੱਖ ਰੁਪਈਆ ਦੇਣਾ ਕਿੱਡੀ ਕੁ ਗੱਲ ਸੀ? ਅਸੀਂ ਇੱਕ ਚੀਜ਼ ਤੁਹਾਡੇ ਮਾਧਿਅਮ ਰਾਹੀਂ ਹੋਰ ਆਂਹਦੇ ਹਾਂ ਵੀ ਭਾਈ ਜਿਹੜਾ ਇਹ ਟਾਵਰ ਹੈ, ਇਹ ਜਦੋਂ ਮਰਜ਼ੀ ਪੱਟਿਆ ਜਾਵੇ, ਕੋਈ ਗੱਲ ਨਹੀਂ, ਇਹ ਪੱਟਿਆ ਜਾਊਗਾ। ਜਿਹੜਾ ਨਗਰ ਕੌਂਸਲ 10 ਲੱਖ ਦਾ ਸਮਾਨ ਜ਼ਬਤ ਕਰੀ ਬੈਠਾ ਹੈ, ਅਸੀਂ ਆਂਹਦੇ ਉਹ ਅਜੇ ਕੰਪਨੀ ਦੇ ਹਵਾਲੇ ਨਾ ਕੀਤਾ ਜਾਵੇ। ਕਿਉਂ? ਅਸੀਂ ਕੰਪਨੀ ਤੋਂ ਪਹਿਲਾਂ ਆਪਦਾ ਹੱਕ ਲੈਣਾ, ਕੋਈ ਭੀਖ ਨਹੀਂ ਮੰਗਦੇ।
ਬਿਲਕੁਲ।
ਠੀਕ ਹੈ, ਉਦੋਂ ਦਾ ਉੱਥੋਂ ਨਗਰ ਕੌਂਸਲ ਦਾ ਜੇਈ ਆਂਹਦਾ ਅਸੀਂ 10-10 ਹਜ਼ਾਰ ਰੁਪਈਆ ਪਾ ਕੇ ਰਾਜੂ ਨੂੰ ਇਕੱਠਾ ਕਰ ਦਾਂਗੇ। ਮੈਂ ਕਿਹਾ ਅਸੀਂ ਭੀਖ ਮੰਗਦੇ ਹਾਂ? ਅਸੀਂ ਵੀ ਦੇਣ ਜਾਣਦੇ ਹਾਂ। ਅਸੀਂ ਭਰਾ ਨੂੰ ਰੋਟੀਓਂ ਨਹੀਂ ਬੈਠਣ ਦਿੰਦੇ, ਕੋਈ ਐਡੀ ਗੱਲ ਨਹੀਂ ਗੀ। ਤੂੰ ਜਿਹੜਾ ਲਹਿਦਾ ਦੇਵੇਂਗਾ, ਤੂੰ ਸਾਡਾ ਹੱਕ ਦਵਾ, ਫੇਰ ਅਸੀਂ ਤੈਨੂੰ ਮੰਨੀਏ। ਇਹ ਕਿਹੜੀ ਗੱਲ ਹੈ? ਅਸੀਂ ਆਂਹਦੇ ਉਹ ਸਮਾਨ ਓਨਾ ਚਿਰ ਨਗਰ ਕੌਂਸਲ ਰੱਖੇ ਜਿੰਨਾ ਚਿਰ ਕੰਪਨੀ ਮੁਆਵਜ਼ਾ ਨਹੀਂ ਦਿੰਦੀ। ਜਿਹੜਾ ਇਹ ਟਾਵਰ ਹੈ, ਇਹਦਾ ਓਨਾ ਚਿਰ ਅਸੀਂ ਕਹਿੰਦੇ ਆ ਵੀ ਇਹ ਐਂ ਰਵੇ, ਇਹਦਾ ਸਮਾਨ ਅਸੀਂ ਨਿਕਲਣ ਨਹੀਂ ਦਿੰਦੇ ਜਿੰਨਾ ਚਿਰ ਇਹਨੂੰ ਮੁਆਵਜ਼ਾ ਨਹੀਂ ਮਿਲਦਾ। ਜਦੋਂ ਮੁਆਵਜ਼ਾ ਮਿਲ ਗਿਆ, ਅਸੀਂ ਤੁਰੰਤ ਇਹਨੂੰ ਪਟਾਵਾਂਗੇ।
ਜੀ।
ਪਟਾ ਕੇ ਮੁੜ ਕੇ ਉਦੋਂ ਬਾਅਦ ਅਸੀਂ ਕਾਰਵਾਈ ਕਰਾਵਾਂਗੇ ਜਿਹੜੇ ਮੁਲਜ਼ਮ ਨੇ, ਵੀ ਕਿਹਦੀ ਮਨਜ਼ੂਰੀ ਨਾਲ ਲਿਆ, ਕਿਹਨੇ ਬਿਨਾਂ ਮਨਜ਼ੂਰੀ ਤੋਂ ਲਾਇਆ, ਕਿਹਨੇ ਇਹਦੀ ਮਨਜ਼ੂਰੀ ਦਿੱਤੀ ਹੈ, ਕਿਹਨੇ ਇਹਦੀ ਮਨਜ਼ੂਰੀ ਨਹੀਂ ਦਿੱਤੀ, ਕਿਹਨੇ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਹਨੇ ਕਾਨੂੰਨ ਨੂੰ ਭੰਗ ਕੀਤਾ ਹੈ। ਤੇ ਉਹ ਗੱਲ ਹੈ, ਅਸੀਂ ਉਹਨਾਂ ਤੇ ਕਾਰਵਾਈ, ਕਿਉਂਕਿ ਬਾਈ ਜੀ ਇਹ 307 ਦੀ ਕਾਰਵਾਈ ਹੋਣੀ ਚਾਹੀਦੀ ਹੈ, ਸਾਡੀ ਇਹ ਮੰਗ, ਕਿਉਂਕਿ ਜਾਨੀ ਨੁਕਸਾਨ ਹੋ ਸਕਦਾ ਸੀ। ਰਾਜੂ ਨੇ ਆ ਕੇ ਮੋਟਰਸਾਈਕਲ ਲਾਇਆ ਬਰਾਂਡੇ ਦੇ ਵਿੱਚ, ਬੇਟੀ ਨੂੰ ਲੈ ਕੇ ਆਇਆ, ਬੇਟੀ ਨੂੰ ਇੱਥੇ ਤਾਰ ਕੇ ਇਹਨੇ ਮੋਟਰਸਾਈਕਲ ਲਾਤਾ ਤੇ ਜਾ ਕੇ ਉੱਥੇ ਪਾਣੀ ਦਾ ਗਲਾਸ ਪੀਤਾ, ਦੜਾ ਦੜ ਡਿੱਗ ਪਿਆ। ਤੇ ਜੇ ਥੱਲੇ ਆ ਜਾਂਦਾ, ਜਾਨੀ ਨੁਕਸਾਨ ਆਟੋਮੈਟਿਕ ਸੀ, ਪਰਿਵਾਰ ਦਾਅ ਤੇ ਲੱਗ ਗਿਆ। ਹੁਣ ਕੀ ਨਗਰ ਕੌਂਸਲ, ਇਹ ਕੰਪਨੀ, ਇਹ ਪ੍ਰਸ਼ਾਸਨ ਇਹ ਚਾਹੁੰਦਾ ਵੀ ਪਰਿਵਾਰ ਦਾਅ ਤੇ ਲਾ ਕੇ ਫੇਰ ਇਹਨੂੰ ਪੱਟਣਾ ਤੇ ਫੇਰ ਇਹਨੂੰ ਮੁਆਵਜ਼ਾ ਦੇਣਾ, ਜਾਂ ਜੇ ਪਰਿਵਾਰ ਦਾ ਜਾਨੀ ਨੁਕਸਾਨ ਚਲਾ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਸੀ? ਇਹ ਚੀਜ਼ਾਂ ਦੇ ਲੋਕਾਂ ਨੂੰ, ਇਹ ਮਾੜੀਆਂ ਬੁੱਟੀਆਂ ਗੱਲਾਂ ਨਹੀਂ ਹੈ। ਇਸ ਵੀਡੀਓ ਨੂੰ ਸਰਕਾਰਾਂ ਤੱਕ ਪਹੁੰਚਾ ਦਿਓ, ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ, ਕਿਉਂਕਿ ਬਾਈ ਜੀ ਅੱਜ ਇਹ ਬਹੁਤ ਵੱਡੀ ਗੱਲ ਹੈ। ਪਰਿਵਾਰ ਦਾ ਮਸਲਾ ਸੀ, ਪਰਿਵਾਰ ਥੱਲੇ ਆ ਗਿਆ ਸੀ। ਅੱਧੀ ਤਾਂ ਸਾਡੇ ਕੋਲੇ ਪੂੰਜੀ ਕਿੰਨੀ ਕੁ ਹੈ, ਜਦੋਂ ਸਾਡਾ ਸਾਧਨ ਨਹੀਂ ਰਹੇ, ਸਾਡੇ ਘਰੇ ਦਾਣੇ ਨਹੀਂ ਰਹੇ। ਅੱਜ ਮਾੜੇ ਬੰਦੇ ਦਾ 5 ਲੱਖ ਦਾ ਨੁਕਸਾਨ ਹੋ ਜਾਣਾ। ਖੁਦਕੁਸ਼ੀਆਂ ਤਾਂ ਸਾਡੇ ਪਹਿਲਾਂ ਹੀ ਲੋਕ ਕਰ ਰਹੇ ਨੇ। 3 ਲੱਖ ਪੰਜਾਬ ਦਾ ਕਿਸਾਨ ਜ਼ਮੀਨਾਂ ਵੇਚ ਕੇ ਵਿਹਲਾ ਹੋ ਗਿਆ, ਮਜ਼ਦੂਰ ਲਈ ਰੁਜ਼ਗਾਰ ਹੈ ਨਹੀਂ, ਧਰਨਿਆਂ ਤੇ ਬੈਠਣਾ ਸਾਡੀ ਮਜਬੂਰੀ ਹੋ ਗਈ। ਠੀਕ ਹੈ, ਜਥੇਬੰਦੀ ਦੇ ਧਰਨੇ ਤੋਂ ਬਿਨਾਂ ਕੋਈ ਮਸਲਾ ਹੱਲ ਨਹੀਂ ਹੁੰਦਾ, ਤੇ ਧਰਨੇ ਲਾਉਣੇ ਸਾਡੀ ਮਜਬੂਰੀ ਬਣ ਗਈ।
ਬਿਲਕੁਲ।
ਅੱਜ ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਥੋਂ ਦਾ ਨੁਮਾਇੰਦਾ, ਮੈਂ ਨਾਂ ਨਹੀਂ ਹੁਣ ਲੈਂਦਾ ਕਿਉਂਕਿ ਕੋਈ ਪਰਸਨਲੀ ਸਾਡਾ ਕਿਸੇ ਨਾਲ ਵਿਰੋਧ ਤਾਂ ਹੈ ਨਹੀਂ, ਮੁੜ ਕੇ ਅਗਲਾ ਕਹਿੰਦਾ ਯਾਰ ਮੇਰਾ ਨਾਂ ਕਿਉਂ ਬੋਲਿਆ।
ਰਾਜੂ ਨੇ ਜਦੋਂ ਉਹਦੇ ਤੱਕ ਪਹੁੰਚ ਕੀਤੀ ਵੀ ਯਾਰ ਮੇਰੀ ਹੈਲਪ ਕਰੋ, ਵੀ ਚੱਲ ਇਹਦੇ ਪੱਤਰਕਾਰਾਂ ਦੇ ਆਪਸ ਵਿੱਚ ਰਿਸ਼ਤੇ ਵੀ ਹੁੰਦੇ ਆ, ਖਬਰਾਂ ਵੀ ਲਾਉਂਦੇ ਰਹੇ ਆ ਇਹ ਭਰਾ ਚੰਗੇ ਮਾੜੇ ਸਮੇਂ 'ਚ ਉਹਨਾਂ ਦੀਆਂ, ਵੀ ਅੱਜ ਤੁਹਾਡੇ ਕੋਲੇ ਪਾਵਰ ਹੈ। ਆਂਹਦਾ ਭਾਈ ਤੂੰ ਐਂ ਕਰ, ਤੂੰ ਤਾਂ ਉਹਨਾਂ ਕੋਲੇ ਜਾ, ਉਹ ਧਰਨਾ ਧੁਰਨਾ ਲਾਉਣਗੇ, ਉਹ ਹੱਲ ਕੱਢਣਗੇ ਤੇਰਾ। ਹੈਂ, ਹੁਣ ਤੁਸੀਂ ਮੈਨੂੰ ਤੁਸੀਂ ਵੋਟਾਂ ਲੈਣ ਆਉਂਦੇ ਆ, ਸਾਡੇ ਲੋਕ ਵੋਟਾਂ ਪਾਉਂਦੇ ਆ, ਤੁਸੀਂ ਨੁਮਾਇੰਦੇ ਚੁਣਦੇ ਹੋ, ਫਿਰ ਕੀ ਉਮੀਦ ਰੱਖੋਗੇ ਉਹਨਾਂ ਤੋਂ?
ਬਿਲਕੁਲ।
ਵੋਟਾਂ ਪਾਉਂਦੇ ਹੋ, ਉਹਨਾਂ ਦੇ ਝੱਗੇ ਫੜੀ ਫਿਰਦੇ ਹੋ। ਪੰਜਾਬ ਦੇ ਲੋਕੋ, ਜਥੇਬੰਦੀ ਦਾ ਕਿਸਾਨੀ ਝੰਡਾ ਲਾਉਣ ਤੋਂ ਸੰਗਦੇ ਹੋ, ਜਿਹਨੇ ਤੁਹਾਡੇ ਟੋਲ ਪਲਾਜ਼ੇ ਤੋਂ ਪਰਚੀ ਨਹੀਂ ਕੱਟਣ ਦੇਣੀ, ਜਦੋਂ ਝੰਡਾ ਲੱਗਿਆ ਉਹ ਡੰਡਾ ਜਾਂ ਫੱਟ ਚੱਕ ਦਿੰਦੇ ਆ। ਤੇ ਤੁਸੀਂ ਕਹਿ ਦਿੰਦੇ ਆ ਯਾਰ ਸਾਨੂੰ ਕਾਰਡ ਬਣਾ ਕੇ ਦੇ ਦਿਓ ਪ੍ਰਧਾਨ ਜੀ, ਜਿਹੜਾ ਬਟੂਏ 'ਚ ਪਾ ਲਈਏ ਤੇ ਕੱਢ ਕੇ ਵਿਖਾ ਦਈਏ। ਝੰਡਾ ਤਾਂ ਯਾਰ ਲਾਉਣਾ ਪਊ, ਵੀ ਉਹਦੇ ਤੇ ਤੁਸੀਂ ਕੰਨੀ ਕਤਰਾਉਂਦੇ ਆ। ਜਦੋਂ ਪਾਰਟੀਆਂ ਦਾ ਝੰਡਾ ਤੁਸੀਂ ਫਟਾਫਟ ਲਾ ਲੈਂਦੇ ਹੋ, ਜਦੋਂ ਜਥੇਬੰਦੀ ਦਾ ਝੰਡਾ ਲੱਗਿਆ, ਤੁਸੀਂ ਆਪਦੇ ਅਸੂਲਾਂ ਤੇ ਸਹੀ ਹੈ, ਨਾ ਤੁਹਾਡੇ ਕੋਈ ਟੋਲ ਪਲਾਜ਼ੇ ਵਾਲਾ ਰੋਕੇ, ਨਾ ਤੁਹਾਡਾ ਕੋਈ ਚਲਾਨ ਵਾਲਾ ਰੋਕੇ, ਨਾ ਤੁਹਾਨੂੰ ਕੋਈ ਪੁਲਿਸ ਵਾਲਾ ਨਜਾਇਜ਼ ਤੰਗ ਕਰੇ, ਨਾ ਤੁਹਾਨੂੰ ਕੋਈ ਪੁਲਿਸ ਵਾਲੇ ਦੀ ਜ਼ਰੂਰਤ ਹੈ ਤੁਹਾਨੂੰ ਰੋਕ ਲੇ। ਸਰਕਾਰ ਹੋਰ ਭਾਈ ਕਿਵੇਂ ਹੁੰਦੀ ਹੈ? ਨਾ ਤੁਹਾਡੇ ਘਰੇ ਕੋਈ ਬਿਜਲੀ ਵਾਲਾ ਵੜੇ ਵੀ ਕੋਈ ਗਰੀਬ ਦਾ ਆ ਕੇ ਮੀਟਰ ਲਾਹ ਦੂ, ਗਰੀਬ ਦੀ ਆ ਕੇ ਤਾਰ ਲਾਹ ਦੂ। ਤੇ ਹੋਰ ਭਾਈ ਸਰਕਾਰ ਕਿਵੇਂ ਹੁੰਦੀ ਹੈ? ਤੇ ਪਾਰਟੀਆਂ ਦੇ ਤੁਸੀਂ ਵੱਡੇ ਵੱਡੇ ਝੰਡੇ ਚੱਕ ਕੇ ਗੱਡੀਆਂ ਤੇ ਲਾਈ ਫਿਰਦੇ ਆ, ਕੀ ਉਹ ਟੋਲ ਪਲਾਜ਼ੇ ਦੀ ਪਰਚੀ ਪਹੁੰਚਾ ਦੇਣਗੇ? ਸਭ ਤੋਂ ਵੱਡੀ ਤਾਕਤ ਆ ਵੀਰ ਜੀ ਲੋਕਾਂ ਦੀ। ਇਸ ਲੋਕ ਤਾਕਤ ਨੇ ਸਰਕਾਰ ਦਾ ਮੂੰਹ ਵੀ ਮੋੜਿਆ, ਜਿੰਨੇ ਕ ਇਕੱਠ ਸੀ ਓਨੇ ਕ ਝੋਲੀ 'ਚ ਦਾਣੇ ਪਵਾ ਕੇ ਲਿਆਏ ਆ। ਦੂਜੀ ਗੱਲ, ਇਸ ਲੋਕ ਤਾਕਤ ਨੇ ਮਨਜੀਤ ਧਨੇਰ ਨੂੰ ਸੁਪਰੀਮ ਕੋਰਟ ਦੀ 302 ਦੇ ਵਿੱਚ 2017 'ਚ 20 ਸਾਲ ਦੀ ਸਜ਼ਾ ਹੋਈ ਸੀ। ਕਿਸਾਨ ਜਥੇਬੰਦੀਆਂ ਨੇ ਬਰਨਾਲੇ ਸੜਕ ਤੇ ਧਰਨਾ ਲਾ ਲਿਆ ਜੇਲ੍ਹ ਮੂਹਰੇ। ਬੜੇ ਮਾਹਰ ਜਿਹੜੇ ਬੁੱਧੀਜੀਵੀ ਕਾਨੂੰਨੀ ਮਾਹਰ, ਉਹ ਆਂਹਦੇ ਵੀ ਕਿਸਾਨ ਤਾਂ ਕਮਲੇ ਹੋ ਗਏ। ਸੁਪਰੀਮ ਕੋਰਟ ਦੀ ਸਜ਼ਾ ਹੈ, ਕਿਤੇ 302 ਦੀ ਵਿੱਚ 20 ਸਾਲ ਸਜ਼ਾ ਹੋਈ ਹੈ, ਕਿਤੇ ਐ ਮਾਫ ਸਜ਼ਾ ਮਾਫ ਹੋਈ ਹੈ, ਪਰ ਆਗੂਆਂ ਦਾ ਲੰਮਾ ਤਜਰਬਾ ਸੀ। 45ਵੇਂ ਦਿਨ ਜਿਵੇਂ ਮਨਜੀਤ ਧਨੇਰ ਨੂੰ ਛੱਡ ਕੇ ਆਏ ਸੀ, ਉਵੇਂ ਬਾਹਰ ਲਿਆਂਦਾ ਕਢਾ ਕੇ ਲੋਕਾਂ ਦੀ ਤਾਕਤ ਨੇ।
ਬਿਲਕੁਲ।
ਤੇ ਲੋਕ ਤਾਕਤ ਤਾਂ ਸਭ ਤੋਂ ਵੱਡੀ ਹੈ, ਪਰ ਅੱਜ ਇੱਥੇ ਇੱਕ ਪ੍ਰੀਖਿਆ ਹੈ, ਕਿਉਂਕਿ ਅੱਜ ਇੱਕ ਕੰਪਨੀ ਨਾਲ ਮਸਲਾ ਹੈ।
ਬਿਲਕੁਲ।
ਪ੍ਰਸ਼ਾਸਨ ਨਾਲ ਹੁੰਦਾ ਜਾਂ ਹੋਰ ਹੁੰਦਾ ਮਸਲਾ, ਵੱਖਰੀ ਗੱਲ ਸੀ। ਅੱਜ ਇੱਕ ਕੰਪਨੀ ਦੇ ਜੇਬ ਦੇ ਵਿੱਚੋਂ ਹੱਕ ਲੈਣਾ, ਉਹ ਹੱਕ ਲੈਣ ਲਈ ਜ਼ੋਰ ਲਾਉਣਾ ਪਊ।
ਬਿਲਕੁਲ, ਇਹ ਗੱਲ ਜ਼ਰੂਰ ਆਪਦੇ ਮਾਈਂਡ ਦੇ ਵਿੱਚ ਜੀ।
ਇੱਕ ਮੈਂ ਬੇਨਤੀ ਕਰਾਂ ਤੁਹਾਡੇ ਮਾਧਿਅਮ ਰਾਹੀਂ ਦੁਬਾਰਾ ਰਿਪੀਟ ਕਰ ਰਿਹਾ ਮੈਂ ਵੀ 14 ਤਰੀਕ ਨੂੰ, ਪਰਸੋਂ ਸ਼ਨੀਵਾਰ ਨੂੰ 10 ਵਜੇ ਚਰੰਜੀ ਲਾਲ ਪਾਰਕ ਸੂਏ ਦੇ ਨਾਲ ਹੈ, ਵਾਟਰ ਵਰਕਸ ਦੇ ਕੋਲੇ ਹੈ, ਪੰਜਾਬ ਦੇ ਪੱਤਰਕਾਰਾਂ ਨੂੰ ਤੇ ਮੁਕਤਸਰ ਜ਼ਿਲ੍ਹੇ ਦੀਆਂ ਜਥੇਬੰਦੀਆਂ ਨੂੰ ਤੇ ਸਾਰਿਆਂ ਦੀ ਮੀਟਿੰਗ ਹੈ।
ਜੀ
ਤੇ 16 ਤਰੀਕ ਨੂੰ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਉੱਥੇ ਮੋਰਚਾ ਧਰਨਾ ਹੈ, ਮੁਜ਼ਾਹਰਾ ਹੈ, ਰੋਸ ਹੈ, ਉਹਦੇ ਵਿੱਚ ਤੁਹਾਡਾ ਪੱਤਰਕਾਰ ਭਾਈਚਾਰਾ ਤੇ ਆਮ ਲੋਕ ਉਹ ਪਹੁੰਚਣ, ਕਿਉਂਕਿ ਇਸ ਵੀਰ ਦੀ ਬਾਂਹ ਫੜੀਏ ਤੇ ਇਹਨੂੰ ਹੱਕ ਦਵਾਈਏ।
ਬਿਲਕੁਲ, ਇਹ ਚੀਜ਼ ਜ਼ਰੂਰ ਸੋਚ ਲਿਓ। ਅਸੀਂ ਆਪਣੇ ਚੈਨਲ malukatv ਰਾਹੀਂ ਇਹ ਜ਼ਰੂਰ ਵਿਸ਼ਵਾਸ ਜਤਾਉਣੇ ਆ ਵੀ ਜਿੰਨਾ ਚਿਰ ਬਾਈ ਰਾਜੂ ਪੱਤਰਕਾਰ ਨੂੰ ਇਨਸਾਫ ਨਹੀਂ ਮਿਲਦਾ, ਜਿੱਥੇ ਵੀ ਸਾਡੀ ਲੋੜ ਹੋ ਅਸੀਂ ਉੱਥੇ ਜਾ ਕੇ ਇਹਨਾਂ ਦੀ ਆਵਾਜ਼ ਨੂੰ ਉਠਾਵਾਂਗੇ। ਕਿਉਂਕਿ ਇੱਕ ਗੱਲ ਧਿਆਨ ਨਾਲ ਸੁਣ ਲਿਓ, ਜਿਹੜੀ ਗੱਲ ਬਾਈ ਬਿੱਟੂ ਮੱਲਣ ਨੇ ਕਹੀ ਆ ਕਿ ਜਿਹੜਾ ਇਹ ਟਾਵਰ ਲੱਗਿਆ ਅੱਜ ਤੇ ਇਸ ਘਰ ਤੇ ਡਿੱਗਿਆ, ਜੇ ਤੁਸੀਂ ਅੱਜ ਚੁੱਪ ਵੱਟ ਲਈ, ਕੱਲ ਨੂੰ ਇਹ ਤੁਹਾਡੇ ਘਰਾਂ ਦੇ ਆਲੇ ਦੁਆਲੇ ਲੱਗਦਾ। ਜੇ ਅੱਜ ਇਹਨਾਂ ਨੂੰ ਮੁਆਵਜ਼ਾ ਨਾ ਮਿਲਿਆ, ਠੀਕ ਆ, ਇਹਨਾਂ ਨੂੰ ਇਹ ਮੂੰਹ ਪੈ ਜਾਊਗਾ, ਕੱਲ ਨੂੰ ਤੁਹਾਡੇ ਘਰਾਂ ਤੇ ਡਿੱਗਦਾ, ਉਹਨਾਂ ਨੇ ਕਹਿਣਾ ਫਿਰ ਉੱਥੇ ਕਿਹੜਾ ਤੁਸੀਂ ਕੁਝ ਕਰ ਲਿਆ ਸੀ। ਅੱਜ ਸਾਨੂੰ ਉੱਠਣ ਦੀ ਲੋੜ ਆ, ਇਸ ਪਰਿਵਾਰ ਦੇ ਨਾਲ ਖੜਨ ਦੀ ਲੋੜ ਆ, ਤਾਂ ਕਿ ਇਹਨਾਂ ਦਾ ਜਿਹੜਾ ਹੱਕ ਆ, ਕਿਉਂਕਿ ਰੁਪਈਆ ਰੁਪਈਆ ਜੋੜ ਕੇ ਮਿਹਨਤ ਦੇ ਨਾਲ ਇਹਨਾਂ ਨੇ ਆਪਦੇ ਜਿਹੜਾ ਇਹ ਘਰ ਦਾ ਸਮਾਨ ਸੀ, ਵਹੀਕਲ ਸੀ, ਉਹ ਬਣਾਇਆ ਸੀ, ਠੀਕ ਆ। ਮੈਂ ਤੁਹਾਨੂੰ ਉਹ ਹਾਲਾਤ ਵਿਖਾ ਦਿੰਦਾ ਪੂਰੇ, ਆ ਜਾਓ, ਕਿਉਂਕਿ ਇਹ ਚੀਜ਼ ਨੂੰ ਧਿਆਨ ਨਾਲ ਦੇਖ ਲਿਓ ਵੀ ਕੋਈ ਇਹ ਆਡੀ BMW ਗੱਡੀ ਨਹੀਂ, 60-70 ਹਜ਼ਾਰ ਰੁਪਇਆ ਲਾ ਕੇ ਮਿਹਨਤ ਦੇ ਨਾਲ ਇਸ ਬਾਈ ਨੇ ਇਹ ਗੱਡੀ ਲਈ ਸੀਗੀ। ਇਹਦੇ ਤੁਸੀਂ ਹਾਲਾਤ ਵੇਖ ਲਓ, ਠੀਕ ਆ। ਕਾਰਪੋਰੇਟ ਘਰਾਣਿਆਂ ਦੀ ਇਹ ਜ਼ਬਰਦਸਤੀ ਆ ਇਸ ਵੀਰ ਦੇ ਨਾਲ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜਿਹਦੇ ਵਿੱਚ ਕਣਕ ਸੀ, ਠੀਕ ਆ, ਇਹ ਡਰਮ ਸੀ, ਇਹ ਤੁਸੀਂ ਦੇਖ ਸਕਦੇ ਹੋ, ਠੀਕ ਆ। ਪੂਰੇ ਦਾ ਪੂਰਾ ਇਹ ਮਕਾਨ ਆ ਜਿਹੜਾ ਇਹ ਡਿੱਗਿਆ। ਨਾਲ ਤੁਸੀਂ ਇਹ ਟਾਵਰ ਦਿਖਾ ਦੇ ਵੀਰੇ, ਇਹ ਟਾਵਰ ਦੀ ਕਾਰ ਕਰਕੇ ਹੀ ਇਹ ਜਿਹੜੀ ਸਾਰੀ ਘਟਨਾ ਹੋਈ ਆ, ਠੀਕ ਆ। ਹੁਣ ਤੁਸੀਂ ਦੱਸੋ ਵੀ ਕੀ ਸਾਨੂੰ ਨਾਲ ਨਹੀਂ ਖੜਨਾ ਚਾਹੀਦਾ? ਕਿਉਂਕਿ ਸਾਨੂੰ ਚਾਹੀਦਾ ਇਸ ਪਰਿਵਾਰ ਦੇ ਨਾਲ। ਇਹ ਵੀ ਵੀਰ ਨੇ ਸੇਵਾਵਾਂ ਨਿਭਾਈਆਂ ਲੰਮੇ ਟਾਈਮ ਦੇ ਸਦਕਾ, ਠੀਕ ਆ। ਤੁਸੀਂ ਕਿਉਂਕਿ ਬਾਈ ਰਾਜੂ ਪੱਤਰਕਾਰ ਗਿੱਦੜਬਾਹਾ ਤੋਂ ਆ, ਜਿਨ੍ਹਾਂ ਨੂੰ 12-15 ਸਾਲ ਸੇਵਾਵਾਂ ਨਿਭਾਉਂਦਿਆਂ ਨੂੰ ਹੋ ਗਏ। ਅੱਜ ਇਹਨਾਂ ਨੂੰ ਲੋੜ ਆ ਆਪਣੇ ਸਾਥ ਦੀ, ਠੀਕ ਆ। ਕਿਉਂਕਿ ਇਹ ਜਿਹੜਾ ਨਾਲ ਕੰਪਨੀ ਦਾ ਟਾਵਰ ਲੱਗਿਆ, ਪਤਾ ਨਹੀਂ ਕਿਹੜੀ ਕੰਪਨੀ ਆ, ਕਿਸੇ ਅਧਿਕਾਰੀ ਨੂੰ ਕੋਈ ਪਤਾ ਨਹੀਂ, ਕਿਸੇ ਤੋਂ ਕੋਈ ਜਿਹੜਾ ਉੱਥੇ ਰਿਕਾਰਡ ਨਹੀਂ ਕਿਸੇ ਤੋਂ ਕੱਢਿਆ ਗਿਆ, ਨਾ ਕਿਸੇ ਨਗਰ ਕੌਂਸਲ ਤੋਂ। ਇਹ ਐਡਾ ਵੱਡਾ ਨੁਕਸਾਨ ਹੋਇਆ। ਇੱਥੇ ਆਪਦਾ ਵਹੀਕਲ ਖਲਾ ਕੇ ਵੀਰ ਹਜੇ ਜਾ ਕੇ ਪਾਣੀ ਪੀਂਦਾ ਤੇ ਜਦੋਂ ਇਹ ਮਕਾਨ ਆ ਨਾਲ ਪੱਟੇ ਹੋਏ ਟੋਏ ਦੇ ਕਾਰਨ ਡਿੱਗ ਪਿਆ। ਤੁਹਾਨੂੰ ਇਹ ਸਾਰਿਆਂ ਨੂੰ ਪਤਾ ਕਿ ਪੱਤਰਕਾਰ ਭਰਾਵਾਂ ਦੀਆਂ ਸੇਵਾਵਾਂ ਇਹੋ ਜਿਹੀਆਂ ਹੁੰਦੀਆਂ ਜਿਹੜੇ 24 ਘੰਟੇ ਹਾਜ਼ਰ ਰਹਿੰਦੇ ਆ, ਸੇਵਾ ਨਿਭਾਉਂਦੇ ਆ, ਆਪਦੇ ਪਰਿਵਾਰ ਦੇ ਪ੍ਰੋਗਰਾਮ ਵੀ ਛੱਡਣੇ ਪੈਂਦੇ ਆ, ਖੁਸ਼ੀ ਗਮੀ ਸਾਰਾ ਕੁਝ ਛੱਡ ਕੇ, ਠੀਕ ਆ, ਜਿੱਥੇ ਕਿਤੇ ਕੋਈ ਧਰਨਾ ਹੁੰਦਾ, ਜਿੱਥੇ ਕਿਤੇ ਲੋਕਾਂ ਦੇ ਮਸਲੇ ਹੁੰਦੇ ਆ, ਉੱਥੇ ਜਾ ਕੇ ਖੜਦੇ ਆ, ਉੱਥੇ ਜਾ ਕੇ ਹੱਕ ਸੱਚ ਦੀ ਗੱਲ ਕਰਦੇ ਆ। ਤੇ ਅੱਜ ਤੇ ਸਾਡੇ ਭਰਾ ਰਾਜੂ ਪੱਤਰਕਾਰ ਵੀਰ ਦੇ ਇਹ ਘਰ ਦੇ ਵਿੱਚ ਐਡਾ ਵੱਡਾ ਇਹ ਦੁਖਾਂਤ ਆ ਜਿਹੜਾ ਵਾਪਰਿਆਗਾ। ਇੱਕ ਛੋਟੀ ਜੀ ਗਲਤੀ ਦੇ ਕਾਰਨ। ਤੇ ਆਪਾਂ ਨੂੰ ਰਲ ਮਿਲ ਕੇ ਆਵਾਜ਼ ਆ ਜਿਹੜੀ ਉਠਾਉਣੀ ਚਾਹੀਦੀ ਆ। ਬਾਈ ਬਿੱਟੂ ਨੇ ਦੱਸਿਆ ਕਿ 14 ਤਰੀਕ ਨੂੰ ਜਿਹੜਾ ਗਿੱਦੜਬਾਹੇ ਦੇ ਵਿੱਚ ਮੀਟਿੰਗ ਕੀਤੀ ਜਾਊਗੀ, ਜੇ ਕੋਈ ਹੱਲ ਨਿਕਲਦਾ ਤੇ ਠੀਕ ਆ, ਨਹੀਂ ਫਿਰ 16 ਤਰੀਕ ਨੂੰ ਕੀ ਕਰਨਾ ਉਹ ਪੂਰਾ ਪ੍ਰੋਗਰਾਮ ਆ ਜਿਹੜਾ ਉਹ ਉਲੀਕਿਆ ਜਾਣਾ। ਤੇ 14 ਤਰੀਕ ਨੂੰ ਸਾਰੇ ਲੋਕਾਂ ਨੇ ਜਿਹੜੇ ਕਿ ਹੱਕ ਸੱਚ ਦੀ ਗੱਲ ਕਰਨਾ ਜਾਣਦੇ ਆ ਉਹ ਸਾਰੇ ਵੀਰ ਜੀ।
14 ਤਰੀਕ ਨੂੰ ਮੀਟਿੰਗ ਆ ਚਰੰਜੀ ਲਾਲ ਪਾਰਕ 'ਚ ਪਰਸੋਂ ਸ਼ਨੀਵਾਰ ਨੂੰ, ਤੇ ਸੋਮਵਾਰ ਨੂੰ ਇਹਦਾ ਵੱਡਾ ਐਕਸ਼ਨ ਕੀਤਾ ਜਾਊਗਾ।
ਜੀ, ਜੇ 14 ਨੂੰ ਕੋਈ ਹੱਲ ਨਹੀਂ ਹੁੰਦਾ ਤਾਂ?
14 ਨੂੰ ਤਾਂ ਪੱਤਰਕਾਰ ਭਾਈਚਾਰਾ ਤੇ ਜਥੇਬੰਦੀਆਂ ਦੇ ਆਗੂ ਮੁਕਤਸਰ ਜ਼ਿਲ੍ਹੇ ਦੇ ਉਹ ਵਿਚਾਰਨਗੇ ਵੀ ਆਪਾਂ ਹੁਣ ਇਹਦਾ ਐਕਸ਼ਨ ਕੀ ਕਰਨਾ ਹੈ।
ਓਕੇ ਜੀ।
ਤੇ ਵੱਡਾ ਐਕਸ਼ਨ ਆ ਫਿਰ ਉਹ ਸੋਮਵਾਰ ਨੂੰ ਅਸੀਂ ਲੀਕਾਂਗੇ ਵੀ ਅਸੀਂ ਕਿਹੜਾ ਐਕਸ਼ਨ ਕਰਨਾ ਹੈ ਉਹ ਫਿਰ ਉਹਦਾ 14 ਤਰੀਕ ਨੂੰ ਮੀਟਿੰਗ ਦੇ ਵਿੱਚ ਲੀਕ ਦਿਆਂਗੇ, ਦੱਸ ਦਿੱਤਾ ਜਾਊਗਾ।
ਜੀ। ਦੱਸ ਦਿੱਤਾ ਜਾਊਗਾ।
14 ਨੂੰ ਸਿਰਫ ਮੀਟਿੰਗ ਹੀ ਰੱਖੀ ਹੈ।
ਜੀ ਜੀ ਜੀ
ਠੀਕ ਹੈ। ਜੇ ਪ੍ਰਸ਼ਾਸਨ ਉਹਦੇ ਤੱਕ ਇਸ ਮਸਲੇ ਦਾ ਹੱਲ ਕਰ ਦਿੰਦਾ ਹੈ ਤਾਂ ਠੀਕ ਹੈ, ਨਹੀਂ 14 ਨੂੰ ਮੀਟਿੰਗ ਕਰਕੇ 10 ਵਜੇ ਦੀ ਮੀਟਿੰਗ ਦਾ ਟਾਈਮ ਹੈ ਪੱਤਰਕਾਰ ਭਾਈਚਾਰੇ ਵੀ ਸੱਦੇ ਹੈ, ਜਥੇਬੰਦੀਆਂ ਦੇ ਆਗੂ ਵੀ ਹੈ, ਤੇ 16 ਨੂੰ ਫਿਰ ਇਹਦਾ ਐਕਸ਼ਨ ਕੀਤਾ ਜਾਊਗਾ ਸੋਮਵਾਰ ਨੂੰ।
ਜੀ, ਬਿਲਕੁਲ, ਸਾਰੇ ਭੈਣ ਭਰਾ ਸਾਥ ਦਿਓ, ਪਹੁੰਚਿਓ ਜਰੂਰ। 14 ਤਰੀਕ ਦੀ ਮੀਟਿੰਗ ਆ। ਪੱਤਰਕਾਰ ਭਾਈਚਾਰੇ ਨੂੰ ਵੀ ਬੇਨਤੀ ਆ ਤੁਸੀਂ ਵੀ ਪਹੁੰਚਿਓ ਤੇ 14 ਤਰੀਕ ਨੂੰ ਤੁਹਾਨੂੰ ਜਿਹੜੀ ਪੂਰੀ ਡਿਟੇਲ ਆ, ਜਾਣਕਾਰੀ ਆ, ਉਹ ਦੱਸ ਦਿੱਤੀ ਜਾਊਗੀ। ਤੇ ਵੀਡੀਓ ਨੂੰ ਜਰੂਰ ਸਾਰੇ ਭੈਣ ਭਰਾ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।